ਵਿਰਦੀ ਸਾਹਿਬ, ਕਿਵੇਂ ਰਿਹਾ ਸਫ਼ਰ ਇਹ ਤੁਹਾਡਾ? ਕਿਉਂਕਿ ਕੁਝ ਕੁ ਮਿੰਟਾਂ ਪਹਿਲਾਂ ਹੁਣ ਸਫ਼ਰ ਕੀਤਾ ਸੀ ਨਾ, ਤੇ ਤੁਸੀਂ ਵੇਖ ਰਹੇ ਸੀ ਰੇਤਾ ਚਾਰ ਚੁਫੇਰੇ, 8 ਤੋਂ 10 10 12 12 ਫੁੱਟ ਇਸ ਇਲਾਕੇ 'ਚ ਪਾਣੀ ਸੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਬਾਹੀ ਹੋਈ ਹੋਈ ਹੈ। ਇਸ ਕਰਕੇ ਇਹਨਾਂ ਕਿਸਾਨ ਜਥੇਬੰਦੀਆਂ ਦਾ ਜਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹੈਗੇ ਆ, ਤਾਂ ਇਹਨਾਂ ਉਪਰਾਲਾ ਕਰ ਰਹੇ ਆ। ਅਗਰ ਗੌਰਮੈਂਟ ਨੂੰ ਵੀ ਚਾਹੀਦਾ ਕਿ ਇਹਨਾਂ ਵਾਸਤੇ ਕੁਛ ਨਾ ਕੁਛ ਕੀਤਾ ਜਾਵੇ।
ਜਿਹੜਾ ਰਸਤਾ ਸੀ ਦਰਿਆਓਂ ਪਾਰ ਦਾ, ਉਹ ਕਿਵੇਂ ਦਾ ਵੇਖਿਆ ਤੁਸੀਂ? ਤਾਂ ਪੁਲ ਚੜ੍ਹ ਰਹੇ ਸੀ ਨਾ, ਤੇ ਤੁਸੀਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ
ਵਾਹਿਗੁਰੂ ਕਰਕੇ ਦੇਖੋ ਜੀ, ਦਰਿਆ ਦੇ ਉੱਤੋਂ ਲੰਘਦੇ ਰਹੇ ਹਾਂ, ਉਸ ਸ਼ੁਕਰਾਨਾ ਕਰਦੇ ਹਾਂ, ਮਾਲਕਾ ਸੱਚੇ ਪਾਤਸ਼ਾਹ ਤੂੰ ਵੀ ਪਾਰ ਕਰਨਾ। ਅੰਦਰ ਡਰ ਲੱਗਦਾ ਇਹਨਾਂ 'ਚ। ਇਹ ਲੋਕ ਕਿਸ ਤਰ੍ਹਾਂ ਇੱਥੇ ਰਹਿੰਦੇ ਆ, ਇਹਨਾਂ ਨੂੰ ਪਤਾ ਜਾਣਦੇ ਆ। ਹਾਂਜੀ, ਬਾਕੀ ਉਸ ਬਾਬੇ ਨਾਨਕ ਨੂੰ ਪਤਾ ਉਹ ਕਿਸ ਤਰ੍ਹਾਂ ਦੇ ਇਹ ਹਾਲਾਤ ਇਹਨਾਂ ਦੇ ਉੱਤੇ ਆਏ ਆ ਔਰ ਕਿਸ ਤਰ੍ਹਾਂ ਇਹ ਹਾਲਾਤ ਅੱਗੇ ਵਾਸਤੇ ਚੱਲ ਰਹੇ ਆ।
ਜ਼ਮੀਨ ਕਿਹੜੀ ਆ ਤੁਹਾਡੀ?
ਜ਼ਮੀਨ ਸਾਡੀ ਜ਼ਮੀਨ ਦੇ ਵਿੱਚ ਹੀ ਖਲੋਤੇ ਜੇ।
ਤੁਹਾਡੀ ਜ਼ਮੀਨ 'ਚ ਹੀ ਖਲੋਤੇ ਆ।
ਜ਼ਮੀਨ 'ਚ ਹੀ ਖਲੋਤੇ।
ਠੀਕ ਆ, ਠੀਕ ਆ।
ਤੇ ਝੋਨਾ ਸਾਡਾ ਮਾਰਿਆ ਗਿਆ ਵਾ। ਤੁਹਾਡੀ ਮਿਹਰਬਾਨੀ ਆ ਤੇ ਤੁਹਾਂ ਸਾਡਾ ਪਾਸਾ ਥੱਲਿਆ ਵਾ।
ਨਹੀਂ, ਨਹੀਂ,
ਨਹੀਂ ਤੇ ਸਾਡੇ ਕੋਲੋਂ ਤੇ ਪੈਲੀ ਪੱਧਰੀ ਕਰਨ ਦੀ ਕੋਈ ਵਾਹ ਨਹੀਂ। ਸਾਨੂੰ ਝੋਨੇ ਮੁੱਠ ਦੀ ਨਹੀਂ ਆਸ ਹੈਗੀ। ਤੇ ਤੁਹਾਡੀ ਸ਼ਾਬਾਸ਼ ਏ ਬਹੁਤ ਜ਼ਿਆਦੀ ਵੀ ਆ, ਝੋਨੇ ਬੜੇ ਸੀ ਤੇ ਝੋਨੇ ਮਾਰੇ ਗਏ ਨੇ ਤੇ ਰੇਤ ਪੈ ਗਈ ਆ, ਭਾਲ ਪੈ ਗਈ ਆ। ਚਲੋ ਤੁਹਾਂ ਮਿਹਰਬਾਨੀ ਕੀਤੀ, ਟਰੈਕਟਰ ਮੰਗਾਏ। ਸਾਡੇ ਕੋਲ ਤੇ ਕਣਕ ਬੀਜਣ ਦੀ ਵੀ ਨਹੀਂ ਵਾਹ ਹੈਗੀ।
ਸਰਦਾਰ Gurdev Singh ਹੋਣੀ ਇੱਥੇ ਵਿਰਦੀ ਸਾਹਿਬ ਪਹੁੰਚੇ ਨੇ। ਉਹਨਾਂ ਨੇ ਪਹੁੰਚ ਕੇ ਗਰਾਊਂਡ ਤੇ ਇਹ ਵੇਖਿਆ ਵੀ ਸੇਵਾ ਕਿੱਥੇ ਚੱਲ ਰਹੀ ਆ। ਅਸਲੀ ਗਰੀਬ ਦੀ ਮੂੰਹ ਤੇ ਗੁਰੂ ਦੀ ਗੋਲਕ ਇੱਕ ਬਰਾਬਰ ਆ, ਹਨਾ।
ਗੋਲਕ ਆ,
ਇਹਨਾਂ ਦਾ ਬਹੁਤ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਆ ਤੇ ਇਲਾਕੇ ਵੱਲੋਂ ਵੀ ਧੰਨਵਾਦ ਕਰਦੇ ਆ। ਇਹ ਗਰੀਬ ਜਿਹੜੇ 2-2, 4, 3-3 ਕਿੱਲੇ, 4-4, 5-5, ਇਹ ਰੇਤਾ ਹੀ ਨਹੀਂ ਹਟਾ ਸਕਦੇ। ਇਹ ਅਕਾਲ ਚੈਨਲ ਦਾ ਵੀ ਬਹੁਤ ਧੰਨਵਾਦ ਕਰਦੇ ਆ, ਲੱਖਾਂ ਰੁਪਈਆਂ ਦਾ ਇਹਨਾਂ ਨੇ ਤੇਲ ਇੱਥੇ ਦੇ ਚੁੱਕੇ ਨੇ। ਇੱਕ ਕਿੱਲੇ ਦੇ 50-50 ਹਜ਼ਾਰ ਖਰਚਾ ਡੀਜ਼ਲ ਦਾ ਆ ਰਿਹਾ ਤੇ ਜ਼ਿਮੀਂਦਾਰ 50,000 ਲਾਉਣ ਦੀ ਸਮਰੱਥਾ 'ਚ ਨਹੀਂ ਹੈਗਾ।
ਬਿਲਕੁਲ।
ਪਤਾ ਚੱਲਦਾ ਪਿਆ ਕਿ ਸਾਡੇ ਵੀਰਾਂ ਦਾ ਕੀ ਹਾਲ ਸੀਗਾ। ਇਹਨਾਂ ਨੂੰ ਦੇਖ ਕੇ ਸਾਨੂੰ ਆਪ ਨੂੰ ਨਾ ਬਹੁਤ ਫੀਲਿੰਗ ਹੋ ਰਹੀ ਹੈ ਕਿ ਯਾਰ, ਅਸੀਂ ਪੰਜਾਬ 'ਚ ਰਹਿੰਦੇ, ਸਾਡੇ ਬਚਪਨ ਇੰਨਾ ਬੀਤ ਗਿਆ, ਕਦੀ ਅਸੀਂ ਆਹ ਚੀਜ਼ਾਂ ਨਹੀਂ ਦੇਖੀਆਂ ਜੋ ਹੁਣ ਦੇਖਣ ਨੂੰ ਮਿਲ ਰਹੀਆਂ। 88 ਦੇ ਵੀ ਹੜ੍ਹ ਦੇਖਿਆ ਸੀ, ਬਚਪਨ ਦੇਖਿਆ ਉਸ ਵੇਲੇ।
ਪਾਣੀ ਦੇਖਿਆ ਤੁਸੀਂ
ਪਾਣੀ ਦੇਖਿਆ, ਹਾਂ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਫਿਰ ਉਸੇ ਇਲਾਕੇ ਦੇ ਵਿੱਚ ਆ ਜਿੱਥੇ ਸੇਵਾਵਾਂ ਚੱਲ ਰਹੀਆਂ, ਪਿੰਡ ਦਰਿਆ ਚੜ੍ਹਪੁਰ, ਜਿਹੜੇ ਇਲਾਕੇ ਦੇ ਵਿੱਚ ਸੇਵਾਵਾਂ ਚੱਲ ਰਹੀਆਂ ਖਾਸ ਕਰਕੇ। ਪਹਿਲਾਂ ਤੇ ਉਹ ਸੰਗਤ ਸਾਰੀ ਦਾ ਧੰਨਵਾਦ ਕਰਦੇ ਹਾਂ ਜਿਹੜੀਆਂ ਤੁਸੀਂ ਸੇਵਾਵਾਂ ਸਾਨੂੰ ਭੇਜਦੇ ਹੋ, ਉਹਦੇ ਜਰੀਏ ਨਾਲ ਅਸੀਂ ਇਹਨਾਂ ਪਿੰਡਾਂ 'ਚ ਵਿਚਰਦੇ ਹਾਂ। ਤੇ ਅੱਜ ਸਾਡੇ ਨਾਲ ਸੇਵਾਦਾਰ ਵੀ ਖਾਸ ਤੌਰ ਤੇ ਪਹੁੰਚੇ ਹੋਏ ਹੈਗੇ UK ਦੀ ਧਰਤੀ ਤੋਂ। ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਅਕਾਲ ਚੈਨਲ ਹੋਵੇ, ਅਕਾਲ ਏਡ ਹੋਵੇ, ਇੱਕ ਮਾਧਿਅਮ ਆ, ਸੰਗਤ ਸਹਿਯੋਗ ਕਰਦੀ ਆ ਤੇ ਸੰਗਤ ਦੇ ਸਹਿਯੋਗ ਨਾਲ ਅਸੀਂ ਚੱਲ ਰਹੇ ਹਾਂ। ਅੱਜ ਅਸੀਂ ਉਹਨਾਂ ਪੈਲੀਆਂ ਦੇ ਵਿੱਚ ਆ, ਉਹਨਾਂ ਪਿੰਡਾਂ ਦੇ ਵਿੱਚ ਆ ਜਿੱਥੇ ਸੇਵਾਵਾਂ ਚੱਲ ਰਹੀਆਂ। ਕੁਝ ਸਮਾਂ ਪਹਿਲੋਂ ਹੜ੍ਹ ਆਇਆ ਸੀ, ਹੜ੍ਹ ਤੋਂ ਬਾਅਦ 'ਚ ਜਨਜੀਵਨ ਪ੍ਰਭਾਵਿਤ ਹੋਇਆ ਤੇ ਅਜੇ ਤੱਕ ਵੀ ਜਿਹੜਾ ਉਹ ਪ੍ਰਭਾਵਿਤ ਹੋਇਆ ਜਨਜੀਵਨ ਸੀ, ਸਥਿਰ ਨਹੀਂ ਹੋ ਸਕਿਆ। ਪਹਿਲੋਂ ਜਿਵੇਂ ਜਿਵੇਂ ਸੇਵਾਵਾਂ ਚੱਲੀਆਂ, ਜੇ ਰਾਸ਼ਨ ਦੀਆਂ ਸੇਵਾਵਾਂ ਚੱਲੀਆਂ, ਉਹ ਦਿਖਾ ਲਈਆਂ ਤੁਹਾਨੂੰ। ਜੇ ਆਪਾਂ ਉਦੋਂ ਨਾਲ ਨਾਲ ਚੌਕਰ, ਫੀਡ ਦੀਆਂ ਸੇਵਾਵਾਂ ਹੋਈਆਂ, ਜਿਸ ਤਰ੍ਹਾਂ ਸੇਵਾਵਾਂ ਬਦਲਦੇ ਗਏ ਉਸ ਹਿਸਾਬ ਨਾਲ ਤੁਹਾਨੂੰ ਦਿਖਾਉਂਦੇ ਰਹੇ। ਤੇ ਫਿਰ ਡੀਜ਼ਲ ਦੀ ਸੇਵਾ ਸਟਾਰਟ ਹੋਈ ਤੇ ਹੁਣ ਤਕਰੀਬਨ ਕਈ ਦਿਨ ਤੋਂ ਡੀਜ਼ਲ ਦੀਆਂ ਸੇਵਾਵਾਂ ਚੱਲ ਰਹੀਆਂ ਸੀ। ਜਿਹੜੇ ਛੋਟੇ ਕਿਸਾਨ ਆ, ਛੋਟੇ ਕਿਸਾਨਾਂ ਦੇ ਵੀ ਟਰੈਕਟਰ ਟਰਾਲੀਆਂ, ਜਿਨ੍ਹਾਂ ਕੋਲ ਆਪਣੇ ਹੈ ਨਹੀਂ ਟਰੈਕਟਰ ਸਾਧਨ, ਉਹਨਾਂ ਕੋਲ ਫਿਰ ਦੂਜੇ ਪਿੰਡਾਂ ਤੋਂ ਟਰੈਕਟਰ ਲੈ ਕੇ ਵੀਰ ਪਹੁੰਚ ਜਾਂਦੇ ਆ। ਕਿਸਾਨ ਆਗੂ ਸਾਹਿਬ ਸਾਡੇ ਨਾਲ ਆ, ਵੀਰ ਪਲਵਿੰਦਰ ਸਿੰਘ ਮਾਹਲ, ਉਹਨਾਂ ਦਾ ਇੱਕ ਜਰੀਆ ਬਣ ਕੇ ਉਹ ਪਹੁੰਚਦੇ ਆ ਤੇ ਡੀਜ਼ਲ ਦੀ ਸੇਵਾ ਜਿਹੜੀ ਆ ਸੰਗਤ ਦੇ ਸਹਿਯੋਗ ਨਾਲ ਅਸੀਂ ਕਰਦੇ ਆ। ਸਾਡੇ ਨਾਲ ਬੜੀ ਪਿਆਰੀ ਸ਼ਖਸੀਅਤ ਜਿਹੜੇ ਕਿ UK ਦੀ ਧਰਤੀ ਤੋਂ ਵੀਰ ਗੁਰਦੇਵ ਸਿੰਘ ਵਿਰਦੀ ਜੀ ਇੱਥੇ ਪਹੁੰਚੇ ਹੈਗੇ ਆ। ਤੇ ਵਿਰਦੀ ਸਾਹਿਬ ਕੋਲ ਇਹ ਪਹਿਲਾਂ ਪੁੱਛਾਂਗੇ ਕਿ ਲੋਕੇਸ਼ਨ ਤੇ ਜਿੱਥੇ ਪਹੁੰਚੇ ਹੋ, ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਹੋ ਜਿਹੀਆਂ ਔਕੜਾਂ ਸੀ, ਰਸਤਾ ਕਿਵੇਂ ਦਾ ਸੀ, ਸਾਰੀ ਗੱਲਬਾਤ ਕਰਾਂਗੇ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਿਰਦੀ ਸਾਹਿਬ, ਕਿਵੇਂ ਰਿਹਾ ਸਫ਼ਰ ਇਹ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਉਂਕਿ ਕੁਝ ਕੁ ਮਿੰਟਾਂ ਪਹਿਲਾਂ ਹੁਣ ਸਫ਼ਰ ਕੀਤਾ ਸੀ ਨਾ, ਤੇ ਤੁਸੀਂ ਵੇਖ ਰਹੇ ਸੀ ਰੇਤਾ ਚਾਰ ਚੁਫੇਰੇ 8 ਤੋਂ 10 10 12 12 ਫੁੱਟ ਇਸ ਇਲਾਕੇ 'ਚ ਪਾਣੀ ਸੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਬਾਹੀ ਹੋਈ ਹੋਈ ਹੈ। ਇਸ ਕਰਕੇ ਇਹਨਾਂ ਕਿਸਾਨ ਜਥੇਬੰਦੀਆਂ ਦਾ ਜਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹੈਗੇ ਆ, ਤਾਂ ਇਹਨਾਂ ਉਪਰਾਲਾ ਕਰ ਰਹੇ ਆ। ਅਗਰ ਗੌਰਮੈਂਟ ਨੂੰ ਵੀ ਚਾਹੀਦਾ ਕਿ ਇਹਨਾਂ ਵਾਸਤੇ ਕੁਛ ਨਾ ਕੁਛ ਕੀਤਾ ਜਾਵੇ।
ਮਠਾਰੂ ਸਾਹਿਬ, ਪਹਿਲੋਂ ਤੇ ਸਹਿਯੋਗੀ ਤੁਸੀਂ ਹੋ। ਸਾਡੀਆਂ ਗੌਰਮੈਂਟ ਨਾ ਇਹ ਇਲਾਕੇ ਜਦੋਂ ਆਉਂਦੇ ਆ ਨਾ, ਤੇ ਅਸੀਂ ਬਾਬੇ ਨਾਨਕ ਦਾ ਜ਼ਿਕਰ ਕਰਦੇ ਹੁੰਦੇ ਆ, ਹਨਾ। ਇਹ ਧਰਤੀ ਮਾਹਲ ਸਾਹਿਬ, ਉਹ ਪਵਿੱਤਰ ਅਸਥਾਨ ਡੇਰਾ ਬਾਬਾ ਨਾਨਕ, ਜਿੱਥੋਂ ਤੁਸੀਂ ਲੰਘ ਕੇ ਆਏ ਹੋ, ਹਨਾ, ਇੱਕ ਸਾਈਡ ਦੇ ਉੱਤੇ, ਤੇ ਉਹ ਧਰਤੀ ਤੋਂ ਨਾ ਗੁਰੂ ਸਾਹਿਬ ਨੇ ਉਪਦੇਸ਼ ਕੀਤਾ ਹੋਇਆ ਜਿਹੜਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕਣ ਦਾ।
ਹਾਂਜੀ ਹਾਂਜੀ।
ਤੁਸੀਂ ਨਾਮ ਜਪਦੇ ਹੋ, ਵੰਡ ਕੇ ਛਕਦੇ ਹੋ, ਦਸਵੰਧ ਦਿੰਦੇ ਹੋ, ਹਨਾ, ਤੇ ਕਿਰਤੀ ਲੋਕ ਆਏ। ਇਹ ਬਾਬਾ ਜਿਨ੍ਹਾਂ ਦੀ ਕੁਝ ਦਿਨ ਪਹਿਲਾਂ ਅਸੀਂ ਸੇਵਾਵਾਂ ਇੱਥੇ ਕਰਕੇ ਗਏ ਆ, ਇਹ ਕਿਰਤੀ ਬਾਬੇ ਆ ਜੀ ਇਸ ਇਲਾਕੇ ਦੇ। ਤੇ ਜੇ ਸਾਨੂੰ ਬਾਬੇ ਨਾਨਕ ਨੇ ਹੋਕਾ ਦਿੱਤਾ ਹੋਇਆ ਵਾ, ਸੁਨੇਹਾ ਦਿੱਤਾ ਹੋਇਆ, ਤੇ ਉਸ ਹੋਕੇ ਤੇ ਤੁਸੀਂ ਫੁੱਲ ਚੜ੍ਹ ਰਹੇ ਹੋ। ਹਾਂ, ਤੇ ਅਸੀਂ ਸਹਿਯੋਗੀ ਬਣ ਜਾਂਦੇ ਆ ਜੀ। ਪਹਿਲਾਂ ਤੇ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਕਈ ਦਿਨ ਤੋਂ ਆਪਾਂ ਸੰਪਰਕ ਦੇ ਵਿੱਚ ਸੀ, ਅੱਜ ਤੁਸੀਂ ਗਰਾਊਂਡ ਲੈਵਲ ਤੇ ਪਹੁੰਚੇ ਹੋ। ਜਿਹੜਾ ਰਸਤਾ ਸੀ ਦਰਿਆਓਂ ਪਾਰ ਦਾ, ਉਹ ਕਿਵੇਂ ਦਾ ਵੇਖਿਆ ਤੁਸੀਂ? ਤਾਂ ਪੁਲ ਚੜ੍ਹ ਰਹੇ ਸੀ ਨਾ, ਤੇ ਤੁਸੀਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਕਰਕੇ ਦੇਖੋ ਜੀ, ਦਰਿਆ ਦੇ ਉੱਤੋਂ ਲੰਘਦੇ ਰਹੇ ਹਾਂ, ਉਸ ਸ਼ੁਕਰਾਨਾ ਕਰਦੇ ਹਾਂ, ਮਾਲਕਾ ਸੱਚੇ ਪਾਤਸ਼ਾਹ ਤੂੰ ਵੀ ਪਾਰ ਕਰਨਾ। ਸਾਨੂੰ ਤਾਂ ਡਰ ਲੱਗਦਾ ਇਹਨਾਂ 'ਚ। ਇਹ ਲੋਕ ਕਿਸ ਤਰ੍ਹਾਂ ਇੱਥੇ ਰਹਿੰਦੇ ਆ, ਇਹਨਾਂ ਨੂੰ ਪਤਾ, ਜਾਣਦੇ ਆ। ਹਾਂਜੀ, ਬਾਕੀ ਉਸ ਬਾਬੇ ਨਾਨਕ ਨੂੰ ਪਤਾ ਉਹ ਕਿਸ ਤਰ੍ਹਾਂ ਦੇ ਇਹ ਹਾਲਾਤ ਇਹਨਾਂ ਦੇ ਉੱਤੇ ਆਏ ਆ ਔਰ ਕਿਸ ਤਰ੍ਹਾਂ ਇਹ ਹਾਲਾਤ ਅੱਗੇ ਵਾਸਤੇ ਚੱਲ ਰਹੇ ਆ। ਬਹੁਤ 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 ਹੀ ਸ਼ੁਕਰਾਨਾ ਹੈ ਇਹਨਾਂ ਜ਼ਿਮੀਂਦਾਰਾਂ ਦਾ ਜਿਹੜੇ ਕਿ ਇੱਥੇ ਟਰੈਕਟਰ ਲੈ ਕੇ ਸੇਵਾ ਵਾਸਤੇ ਪਹੁੰਚੇ ਹੋਏ ਆ। ਇਹਨਾਂ ਦੇ ਭਰਾਵਾਂ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਹੈ। ਔਰ ਬਾਕੀ ਜੋ ਵੀ ਸੇਵਾ ਸਾਡੇ ਵੱਲੋਂ ਰਾਮਗੜ੍ਹੀਆ ਮੇਰੇ ਜਠੇਰਿਆਂ ਵੱਲੋਂ, ਉਹ ਅਸੀਂ ਜੋ ਸਾਨੂੰ ਉਹਨਾਂ ਨੇ ਬਖਸ਼ਿਸ਼ ਕੀਤਾ, ਉਸ ਕਮਾਈ ਦੇ ਵਿੱਚੋਂ ਅਸੀਂ ਇਹਨਾਂ ਨੂੰ ਦੇ ਕੇ ਜਾ ਰਹੇ ਹਾਂ, ਜੋ ਵੀ ਤਿਲ ਫੁੱਲ ਉਹਨਾਂ ਨੇ ਸਾਨੂੰ ਦਿੱਤਾ।
ਗੁਰਦੇਵ ਸਿੰਘ ਜੀ, ਧੰਨਵਾਦ ਕਰਦੇ ਹਾਂ, ਸ਼ੁਕਰਾਨਾ ਤੁਹਾਡਾ। ਤੇ ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਹਾਂ ਕਿ ਮਾਹਲ ਸਾਹਿਬ, ਮੈਂ ਕਹਿੰਦਾ ਹੁੰਦਾ ਕਿ ਜਦੋਂ ਵੀ ਤੁਸੀਂ ਆਉਂਦੇ ਹੋ ਨਾ, ਗਰਾਊਂਡ ਤੇ ਜ਼ਰੂਰ ਆਇਆ ਕਰੋ, ਬੜੀ ਖੁਸ਼ੀ ਮਿਲਦੀ ਹੈ। ਜਦੋਂ ਮੈਨੂੰ ਗੁਰਦੇਵ ਸਿੰਘ ਸਰਦਾਰ ਸਾਹਿਬ ਕਹਿੰਦੇ ਆ ਨਾ, 3 ਦਿਨ ਪਹਿਲਾਂ ਮੇਰੀ ਕਿਤੋਂ ਗੱਲ ਹੋਈ ਨਾ, ਮੈਨੂੰ ਕਹਿੰਦੇ ਕਿ ਮੈਂ ਵੀ ਵੇਖਣਾ ਚਾਹੁੰਦਾ ਸੇਵਾ ਚੱਲਦੀਆਂ ਕਿੱਥੇ ਆ, ਤੇ ਬੜੀ ਖੁਸ਼ੀ ਹੋਈ। ਮੈਂ ਕਿਹਾ ਜੀ ਵਧੀਆ, ਜਿੱਦਣ ਤੁਹਾਡੇ ਕੋਲ ਟਾਈਮ ਹੋਊਗਾ ਮੈਨੂੰ ਦੱਸ ਦਿਓ, ਆਪਾਂ ਬਣਾਵਾਂਗੇ ਪ੍ਰੋਗਰਾਮ, ਲੋਕੇਸ਼ਨ ਤੇ ਜਾਵਾਂਗੇ। ਤੇ ਸਰਦਾਰ ਗੁਰਦੇਵ ਸਿੰਘ ਜੀ, ਸ਼ੁਕਰਾਨਾ ਤੁਹਾਡਾ, ਤੁਸੀਂ ਲੋਕੇਸ਼ਨ ਤੇ
ਉਸ ਮਾਲਕ ਦਾ ਜੀ ਨਹੀਂ ਜਿਹਨੇ ਸਾਨੂੰ ਇਹ ਮੌਕਾ ਦਿੱਤਾ। ਅਸੀਂ ਕੌਣ ਹੈ?
ਉਸ ਦੇ ਮੂਹਰੇ ਸਾਡਾ ਕੋਈ ਜ਼ੋਰ ਨਹੀਂ ਹੈਗਾ, ਜੋ ਸਾਨੂੰ ਦਿੰਦਾ ਉਹ ਉਹੀ ਦਿੰਦਾ।
ਇਹ ਹੀਲੇ ਵਸੀਲੇ ਆ ਜੀ।
ਕਿਰਤ ਕਮਾਈ ਹੈ, ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਜੋ ਵੀ ਬੱਚਿਆਂ ਨੇ ਆਪਣਾ ਦਿੱਤਾ ਹੈਗਾ, ਉਹ ਅਸੀਂ ਤਿਲ ਫੁੱਲ ਕਰਕੇ ਸਾਰੇ ਜਗ੍ਹਾ ਤੇ ਦੇ ਕੇ ਜਾਣਾ ਹੈ।
ਤੁਹਾਡੇ ਉਹਨਾਂ ਸਾਰੇ ਪਰਿਵਾਰਾਂ ਵਾਸਤੇ ਅਸੀਂ ਅਰਦਾਸ ਬੇਨਤੀ ਕਰਾਂਗੇ। ਮਾਹਲ ਸਾਹਿਬ, ਜਦੋਂ ਤੁਸੀਂ ਪਿੰਡ ਜਾਣਾ ਨਾ, ਜਦੋਂ ਗੁਰਦੁਆਰਾ ਸਾਹਿਬ ਜਾਓਗੇ, ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਿਓ। ਹਾਂ ਬਿਲਕੁਲ ਜੀ, ਆਪਾਂ ਕਰ ਲੈਂਦੇ ਜੀ, ਕੋਈ ਗੱਲ ਨਹੀਂ। ਆਪਾਂ ਮੇਰੇ ਨਾਲ ਭਾਈ ਸਾਹਿਬ, ਤੁਹਾਨੂੰ ਗੱਲਬਾਤ ਸੁਣ ਲਈਏ ਪਹਿਲਾਂ ਉਹਨਾਂ ਦੇ ਨਾਲ। ਹਾਂ। ਨਹੀਂ ਜੀ ਨਹੀਂ, ਇਹ ਤੁਹਾਡੇ ਪਹਿਲੋਂ ਅਸੀਂ ਸੇਵਾ ਕਰਾਂਗੇ, ਮਾਇਆ ਫੇਰ ਲਵਾਂਗੇ। ਮਾਇਆ ਤੁਹਾਡੀ ਆ ਗਈ ਆ।
ਨਾਲੇ ਗੱਲ ਪਤਾ ਕੀ, ਹੌਲਾ ਨਹੀਂ ਹੋਣ ਦੇਣਾ ਇਹਨਾਂ ਨੂੰ, ਬੋਝ ਇਹਨਾਂ ਦੇ ਸਿਰ ਤੇ ਰੱਖਣਾ ਆ, ਕਿਉਂਕਿ ਇਹਨਾਂ ਬਗੈਰ ਅਸੀਂ ਵੀ ਕੁਝ ਨਹੀਂ ਹੈਗੇ।
ਅਸੀਂ ਹੋਰ ਸੇਵਾ ਲਾ ਦਾਂਗੇ ਬਾਅਦ ਚ ਜੀ। ਹਾਂਜੀ, ਰਾਮਗੜ੍ਹੀਆ ਭਾਈਚਾਰੇ, ਕਿਉਂਕਿ ਅਸੀਂ, Gurdev Singh ਜੀ, ਮੈਂ ਬਾਰ-ਬਾਰ ਇਹ ਗੱਲ ਕਹਿਣਾ ਕਿ ਇਹ ਸੇਵਾ
ਸਨ 12 ਤੋਂ ਨਾ ਰਾਮਗੜ੍ਹੀ ਸਾਡੇ ਜਠੇਰੇ ਗੁਰਦੁਆਰੇ, ਹਾਂਜੀ। ਨਕੋਦਰ ਦੇ ਕੋਲ ਸਿੱਧਵਾਂ ਸਟੇਸ਼ਨ ਹੈ।
ਹਾਂਜੀ, ਹਾਂਜੀ।
ਸਨ 12 ਤੋਂ ਉੱਥੇ ਗੁਰਦੁਆਰਾ ਬਣਾਇਆ ਸੀ। ਉਹ ਸਾਡੇ ਇੱਕ ਭਾਈ ਸਾਹਿਬ ਸੀਗੇ ਕਲਕੱਤੇ ਤੋਂ, ਉਹ 1 ਕਰੋੜ ਰੁਪਇਆ ਮੇਰੇ ਹੱਥੀਂ ਉੱਥੇ ਉਹਨਾਂ ਨੇ ਲਾਇਆ। ਸਨ 12 ਤੋਂ ਉੱਥੇ ਦਾ ਮੈਂ ਖਜ਼ਾਨਚੀ ਹਾਂ। ਔਰ ਮੈਂ ਇੰਗਲੈਂਡ ਵੀ ਹਾਂ ਨਾ ਤੇ ਇੱਥੇ ਵੀ ਸਾਰਾ ਜਗ੍ਹਾ ਸਾਰਾ।
ਫਿਰ ਤੇ ਸਾਨੂੰ ਚਾਹੀਦੇ ਹੀ ਖਜ਼ਾਨਚੀ ਆ ਜੀ ਮਾਹਲ ਸਾਹਿਬ। ਮਾਹਲ ਸਾਹਿਬ ਖੁਸ਼ ਹੋ ਗਏ ਆ, ਹੈਂ? ਨਹੀਂ, ਬੜੇ ਗੁਰੂ ਸਾਹਿਬ ਦੀ ਕਿਰਪਾ ਜੀ। ਹਾਂਜੀ।
ਸਾਡੇ ਜੋੜ ਮੇਲਾ ਆਉਣਾ 22 ਮਾਰਚ ਦਾ, 5-6 ਹਜ਼ਾਰ ਸੰਗਤਾਂ ਬਾਹਰੋਂ ਆਉਣੀਆਂ, ਜਿਨ੍ਹਾਂ ਵਾਸਤੇ ਸਾਰਾ ਇਹ ਉਪਰਾਲਾ ਕਰਨਾ।
ਸਾਨੂੰ ਚਾਹੀਦੇ ਵੀ ਖਜ਼ਾਨਚੀ ਆ, ਪੈਸੇ ਦਾ ਹਿਸਾਬ ਕਿਤਾਬ ਰੱਖਣ ਵਾਲੇ। ਗੁਰੂ ਸਾਹਿਬ ਨੇ ਬੜੀ ਬਰਕਤ ਪਾਈ ਆ ਜੀ, ਤੁਹਾਡੇ ਖਜ਼ਾਨਿਆਂ ਦੇ ਵਿੱਚ ਮਾਇਆ ਆਈ, ਤੁਸੀਂ ਦਸਵੰਧ ਕੱਢਿਆ। ਤੁਹਾਡੇ ਉਸ ਪਰਿਵਾਰ ਵਾਸਤੇ ਚੜ੍ਹਦੀ ਕਲਾ ਦੀ ਅਰਦਾਸਾਂ ਬੇਨਤੀਆਂ ਕਰਦੇ ਹਾਂ। ਭਾਈ ਸਾਹਿਬ ਸਾਡੇ ਨਾਲ। ਭਾਈ ਸਾਹਿਬ, ਕਿਵੇਂ ਹੋ? ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਕਿੱਥੇ ਜ਼ਮੀਨ ਕਿਹੜੀ ਆ ਤੁਹਾਡੀ?
ਜ਼ਮੀਨ ਸਾਡੀ ਜ਼ਮੀਨ ਦੇ ਵਿੱਚ ਹੀ ਖਲੋਤੇ ਜੇ।
ਤੁਹਾਡੀ ਜ਼ਮੀਨ 'ਚ ਹੀ ਖਲੋਤੇ ਆ।
ਜ਼ਮੀਨ 'ਚ ਹੀ ਖਲੋਤੇ।
ਠੀਕ ਆ, ਠੀਕ ਆ।
ਤੇ ਝੋਨਾ ਸਾਡਾ ਮਾਰਿਆ ਗਿਆ ਵਾ। ਤੁਹਾਡੀ ਮਿਹਰਬਾਨੀ ਆ ਤੇ ਤੁਹਾਂ ਸਾਡਾ ਪਾਸਾ ਥੱਲਿਆ ਵਾ।
ਨਹੀਂ, ਨਹੀਂ,
ਨਹੀਂ ਤੇ ਸਾਡੇ ਕੋਲੋਂ ਤੇ ਪੈਲੀ ਪੱਧਰੀ ਕਰਨ ਦੀ ਕੋਈ ਵਾਹ ਨਹੀਂ। ਸਾਨੂੰ ਝੋਨੇ ਮੁੱਠ ਦੀ ਨਹੀਂ ਆਸ ਹੈਗੀ। ਤੇ ਤੁਹਾਡੀ ਸ਼ਾਬਾਸ਼ ਏ, ਬਹੁਤ ਜ਼ਿਆਦੀ ਵੀ ਆ, ਝੋਨੇ ਬੜੇ ਸੀ ਤੇ ਝੋਨੇ ਮਾਰੇ ਗਏ ਨੇ ਤੇ ਰੇਤ ਪੈ ਗਈ ਆ, ਭਾਲ ਪੈ ਗਈ ਆ। ਚਲੋ ਤੁਹਾਂ ਮਿਹਰਬਾਨੀ ਕੀਤੀ, ਟਰੈਕਟਰ ਮੰਗਾਏ। ਸਾਡੇ ਕੋਲ ਤੇ ਕਣਕ ਬੀਜਣ ਦੀ ਵੀ ਨਹੀਂ ਵਾਹ ਹੈਗੀ।
ਨਹੀਂ, ਇਹ ਗੁਰੂ ਸਾਹਿਬ ਕਰਦੇ ਜੀ। ਸਰਦਾਰ ਸਾਹਿਬ, ਨਾਮ ਕੀ ਜੀ ਤੁਹਾਡਾ?
ਸੁਮਿੱਤਰ ਸਿੰਘ।
ਸੁਮਿੱਤਰ ਸਿੰਘ ਜੀ, ਵੇਖੋ ਜਰੀਆ ਬਣਦਾ। ਮੈਂ ਤੁਹਾਨੂੰ ਉਦੋਂ ਦੱਸਿਆ ਸੀ ਨਾ, ਮਾਹਲ ਸਾਹਿਬ, ਮੈਂ ਇੱਕ ਗੱਲ ਕਰਦਾ ਹੁੰਦਾ ਕਿ ਸੰਗਤ ਕਰਾਉਂਦੀ ਸਾਰਾ ਕੁਝ। ਇਹ ਸੰਗਤ ਦੇ ਵਿੱਚ ਰੱਬ ਵਸਦਾ ਸੀ। ਸੰਗਤ ਦੇ ਵਿੱਚ ਰੱਬ ਹੁੰਦਾ। ਸਰਦਾਰ Gurdev Singh ਕਹਿੰਦੇ ਕਿ ਮੇਰੇ ਸਹਿਯੋਗੀਆਂ ਨੇ, ਮੇਰੇ ਪਰਿਵਾਰ ਨੇ ਮਾਇਆ ਦੇ ਦਿੱਤੀ, ਮੈਂ ਲੈ ਕੇ ਚਾਲੇ ਪਾ ਤੇ ਤੁਹਾਡੇ ਕੋਲ ਲੈ ਕੇ ਆ ਗਿਆ। ਤਾਂ ਸੁਮਿੱਤਰ ਸਿੰਘ ਜੀ, ਅਸੀਂ ਆਪਾਂ ਨਾ ਇੱਕ ਸਹਿਯੋਗੀ ਆ, ਵੀਰ ਨਾਲ ਖਲੋਤੇ ਆ, ਸਾਡੀ ਟੀਮ ਆ ਨਾਲ, ਅਸੀਂ ਇੱਕ ਦੂਜੇ ਸਹਿਯੋਗੀ ਬਣ ਜਾਂਦੇ ਆ। ਤੇ ਸਰਦਾਰ Gurdev Singh ਵਿਦੇਸ਼ਾਂ ਤੋਂ ਚੱਲ ਕੇ ਤੁਹਾਡੀ ਸੇਵਾ ਵਾਸਤੇ ਪਹੁੰਚੇ।
ਮੈਂ ਨਾ ਜੀ, ਇਹਨਾਂ ਦੀ ਸ਼ਾਬਾਸ਼ ਏ ਜੀ, ਬਹੁਤ ਮਿਹਰਬਾਨੀ, ਜਿੰਨੀ ਇਹਨਾਂ ਸੇਵਾ ਕੀਤੀ ਤੇ ਸਾਡਾ ਦਿਨ ਮੁੜਨਗੇ।
ਹਾਂ, ਬਿਲਕੁਲ।
ਨਹੀਂ ਤੇ ਸਾਨੂੰ ਤੇ ਕਣਕ ਦੀ ਤੇ ਆਸ ਹੀ ਨਹੀਂ ਬੀਜਣ ਦੀ ਹੈਗੀ ਭਾਜੀ। ਪੈਸਾ ਹੁੰਦਾ ਤੇ ਬੀਜਦੇ।
ਹੁਣ ਬੀਜੀ ਜਾਊਗੀ, ਆਸ ਬਣ ਗਈ ਆ।
ਮਿਹਰਬਾਨੀ ਸ਼ਾਹ, ਸਾਨੂੰ ਬੀਜ ਵੀ ਦੇ ਦਿੱਤਾ, ਤੇਲ ਵੀ ਦੇ ਦਿੱਤਾ, ਪੈਲੀ ਪੱਧਰੀ ਕਰਾ ਦਿੱਤੀ।
ਗੁਰੂ ਸਾਹਿਬ ਕਿਰਪਾ
ਹੁਣ ਕਿਰਪਾ ਕਰਤੀ, ਬਹੁਤ ਵਧੀਆ।
ਮਾਹਲ ਸਾਹਿਬ, ਵੀਰ Gurdev Singh ਪਹੁੰਚੇ ਆ, ਬੜਾ ਵਧੀਆ ਲੱਗਾ ਹਨਾ। ਖੁਸ਼ੀ ਮਿਲਦੀ ਆ ਜਦੋਂ ਇਹੋ ਜਿਹੇ ਪਰਿਵਾਰ ਸਾਡੇ ਨਾਲ ਆਣ ਕੇ ਤੇ ਗਰਾਊਂਡ ਤੇ ਸੇਵਾ ਤੇ ਅਸੀਂ ਵੈਸੇ ਬਹੁਤ ਆਉਂਦੀਆਂ, ਦਸਵੰਧ ਆ ਜਾਂਦਾ, ਸੇਵਾ ਕਰ ਜਾਂਦੇ ਆ, ਕਹਿ ਦਿੰਦੇ ਆ ਸੰਗਤ ਵਾਸਤੇ, ਪਰ ਜਦੋਂ ਸਰਦਾਰ ਗੁਰਦੇਵ ਸਿੰਘ ਵਰਗੇ ਲੋਕੇਸ਼ਨ ਤੇ ਆਣ ਕੇ ਸੇਵਾ ਕਰਨ, ਫਿਰ ਖੁਸ਼ੀ ਵੀ ਮਿਲਦੀ ਹੈ, ਹਨਾ?
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਸਰਦਾਰ ਗੁਰਦੇਵ ਸਿੰਘ ਹੋਣੀ ਇੱਥੇ ਵਿਰਦੀ ਸਾਹਿਬ ਪਹੁੰਚੇ ਨੇ। ਉਹਨਾਂ ਨੇ ਪਹੁੰਚ ਕੇ ਗਰਾਊਂਡ ਤੇ ਇਹ ਵੇਖਿਆ ਵੀ ਸੇਵਾ ਕਿੱਥੇ ਚੱਲ ਰਹੀ ਆ। ਅਸਲੀ ਗਰੀਬ ਦੀ ਮੂੰਹ ਤੇ ਗੁਰੂ ਦੀ ਗੋਲਕ ਇੱਕ ਬਰਾਬਰ ਆ, ਹਨਾ?
ਗੋਲਕ ਆ,
ਇਹਨਾਂ ਦਾ ਬਹੁਤ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਧੰਨਵਾਦ ਕਰਦੇ ਆ ਤੇ ਇਲਾਕੇ ਵੱਲੋਂ ਵੀ ਧੰਨਵਾਦ ਕਰਦੇ ਆ। ਇਹ ਗਰੀਬ ਜਿਹੜੇ 2-2, 3-3 ਕਿੱਲੇ, 4-4, 5-5, ਇਹ ਰੇਤਾ ਹੀ ਨਹੀਂ ਹਟਾ ਸਕਦੇ। ਇਹ ਅਕਾਲ ਚੈਨਲ ਦਾ ਵੀ ਬਹੁਤ ਧੰਨਵਾਦ ਕਰਦੇ ਆ। ਲੱਖਾਂ ਰੁਪਈਆਂ ਦਾ ਇਹਨਾਂ ਨੇ ਤੇਲ ਇੱਥੇ ਦੇ ਚੁੱਕੇ ਨੇ। ਇੱਕ ਕਿੱਲੇ ਦੇ 50-50 ਹਜ਼ਾਰ ਖਰਚਾ ਡੀਜ਼ਲ ਦਾ ਆ ਰਿਹਾ ਤੇ ਜ਼ਿਮੀਂਦਾਰ 50,000 ਲਾਉਣ ਦੀ ਸਮਰੱਥਾ 'ਚ ਨਹੀਂ ਹੈਗਾ।
ਬਿਲਕੁਲ ਬਿਲਕੁਲ।
ਮੋਟਰਾਂ ਰੁੜ ਗਈਆਂ, ਬੋਰ ਰੁੜ ਗਿਆ, ਵੇਖਣ ਨਹੀਂ ਡਏ ਜੇ ਸੋਲਰਾਂ ਦਾ ਕੀ ਬਣ ਗਿਆ। ਇਹਨਾਂ ਨੂੰ ਪੈਰਾਂ ਸਿਰ ਕੀਤਾ ਤੇ ਤੁਸੀਂ ਕੀਤਾ। ਤੇ ਜੇ ਆਪਾਂ ਅੱਜ ਇਹਨਾਂ ਨੂੰ 40 ਕਿਲੋ ਬੀਜ ਪਾ ਕੇ 20 ਕੁਇੰਟਲ ਦਾਣੇ ਨਿਕਲਣਗੇ, ਇਹਨਾਂ ਦਾ ਤੇ ਮਜ਼ਦੂਰਾਂ ਦਾ ਫੇਰ ਹੀ ਪੈਰਾਂ ਸਿਰ ਖੜੇ ਹੋ ਸਕਦੇ।
ਪੈਰਾਂ ਸਿਰ ਖੜੇ ਹੋ ਸਕਦੇ ਆ, ਪੈਰਾਂ ਸਿਰ।
ਹੋਰ ਇਹਨਾਂ ਨੂੰ ਰਸਦ ਜਿੰਨੀ ਮਰਜ਼ੀ ਦੇਈ ਜਾਓ, ਨਹੀਂ ਕਰਨਾ। ਮਤਲਬ ਇਹਨਾਂ ਦੇ ਕਰਜ਼ੇ ਵੀ ਓਨੇ ਵੱਡੇ, ਬੈਂਕਾਂ ਤੋਂ, ਸੁਸਾਇਟੀਆਂ ਤੋਂ, ਆੜ੍ਹਤੀਆਂ ਤੋਂ ਚੁੱਕੇ ਇਹਨਾਂ ਨੇ ਕਰਜ਼ੇ। ਇਸ ਕਰਕੇ ਇਹਨਾਂ ਦੀ ਬਹੁਤ, ਸਰਦਾਰ ਗੁਰਦੇਵ ਸਿੰਘ ਦਾ ਬਹੁਤ ਧੰਨਵਾਦ ਕਰਦੇ ਆ। ਲੋਕੇਸ਼ਨ ਤੇ ਆਏ ਨੇ, ਸਮਾਂ ਕੱਢ ਕੇ ਆਏ ਨੇ। ਐਡੀ ਦੂਰੋਂ ਆਉਣਾ, ਵਿਜ਼ਿਟ ਕਰਨੀ, ਫਿਰ ਆਪਾਂ ਮਤਲਬ ਇੱਥੇ ਲੋਕੇਸ਼ਨ ਤੇ ਪਹੁੰਚ ਕੇ ਬਿਲਕੁਲ ਇਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਆਹ ਵਾਲੀ ਸੇਵਾ ਚੱਲਣ ਡਈ। ਤੇ ਸਾਡੀ ਜਥੇਬੰਦੀ ਵੱਲੋਂ ਬਸ ਇੰਨਾ ਕਿ ਆਪਾਂ ਟਰੈਕਟਰ ਹੀ ਦੇ ਸਕਦੇ ਆਂ, ਸਾਡੇ ਕੋਲ ਸੇਵਾ ਇੰਨੀ ਨਹੀਂ ਤਕੜੀ ਹੈਗੀ। ਸੇਵਾ ਸਰਦਾਰ ਗੁਰਦੇਵ ਸਿੰਘ ਵਰਗਿਆਂ ਦੇ ਸਹਿਯੋਗ ਨਾਲ ਹੀ ਚੱਲ ਰਹੀ ਆ। ਬਿਲਕੁਲ, ਅਕਾਲ ਚੈਨਲ ਦੇ ਸਹਿਯੋਗ ਨਾਲ ਹੀ ਚੱਲ ਰਹੀ। ਹੋਰ ਤੇ ਆਪਾਂ ਜਿੰਨਾ ਕੁ ਕਰ ਸਕਦੇ ਤੁਹਾਡੇ ਚੈਨਲ ਆ ਵੀ ਸਾਡੇ ਕੋਲ ਤੇਲ ਦੀ ਸੇਵਾ ਨਹੀਂ ਦਿੱਤੀ ਜਾਂਦੀ, ਸੇਵਾ ਅਸੀਂ ਟਰੈਕਟਰ ਦੇ ਸਕਦੇ ਆਂ, ਸੰਗਤ ਦੇ ਸਕਦੇ ਆਂ। ਦਿਨ ਰਾਤ ਮੁੰਡੇ ਇੱਥੇ ਟਰੈਕਟਰ ਚਲਾ ਕੇ 100 ਏਕੜ ਦੇ ਕਰੀਬ ਪੈਲੀ ਜਿਹੜੀ ਪੱਧਰੀ ਕਰ ਗਏ ਨੇ ਤੇ ਹਜ਼ਾਰਾਂ ਹੀ ਏਕੜ ਹੈ, ਸਰਦਾਰ ਗੁਰਦੇਵ ਸਿੰਘ 7000 ਏਕੜ ਪੈਲੀ ਹੈ ਪੱਧਰ ਹੋਣ ਵਾਲੀ। ਇਹ ਸਿਆਲ ਵੀ ਲੱਗਣਾ ਇੱਥੇ, ਹੈ ਨਾ? ਤੇ ਮੇਰੇ ਤੁਹਾਡੇ ਚੈਨਲ ਵਾਲੀ ਮਦਦ ਵੀ ਇੱਥੇ ਡੀਜ਼ਲ ਦੀ ਸੇਵਾ, ਡੀਜ਼ਲ ਦੀ ਸੇਵਾ, ਬੀਜ ਦੀ ਤੇ ਖਾਦ ਦੀ। ਜਿਹੜੀ ਖਾਦ ਦੀ ਤੇ ਬੀਜ ਦੀ ਆ, ਉਹ ਇੱਕ ਦੋ ਦਿਨਾਂ ਤੱਕ ਕਰਵਾ ਦਿਓ ਤੇ ਵਧੀਆ। ਜਿਹੜੀਆਂ ਪੈਲੀਆਂ ਆਪਾਂ ਪੱਧਰ ਕੀਤੀਆਂ, ਉਹਨਾਂ ਨੂੰ ਖਾਦ ਤੇ ਬੀਜ ਦੇ ਦਈਏ, ਉਹ ਆਪਦੀ ਪੈਲੀ 'ਚ ਬੀਜ ਸਕਣ, ਇਹੋ ਹੀ ਟਰੈਕਟਰ ਬੀਜ ਸਕਣ। ਉਹਨਾਂ ਤੋਂ ਟਰੈਕਟਰ ਵੀ ਹੈ ਨਹੀਂ। ਬਿਲਕੁਲ। ਹੁਣ ਤੇ ਕਰਾਹ ਵੱਜਣ ਡੇ ਆ, ਇਹਨਾਂ 2 ਮਿੰਟਾਂ ਦੇ ਵਿੱਚ ਲਾ ਕੇ ਸੁਪਰ ਸੀਡਰ ਪਾ ਕੇ ਇਹ ਬੀਜ ਦੇਣ। ਕਿਸਾਨ, ਹਾਂ, ਕਿਸਾਨ ਨੂੰ ਪੈਰਾਂ ਸਿਰ ਖੜਾ ਕਰ।
ਹੁਣ ਬਿਜਾਈ ਤੁਸੀਂ ਚਾਹੁੰਦੇ ਕਿ ਉਹ ਬਿਜਾਈ ਸਟਾਰਟ ਕਰ ਦਈਏ, ਹੈ ਨਾ? ਗੁਰੂ ਸਾਹਿਬ ਕਿਰਪਾ ਕਰਨ।
ਬਿਜਾਈ ਸਟਾਰਟ ਕਰ, ਜਿਹੜੀ 100 ਕਿੱਲਾ ਆਪਾਂ ਪੱਧਰੀ ਕੀਤੀ, ਉਹ 'ਚ ਜਿਹੜੀ ਬਿਜਾਈ ਆ, ਉਹ ਚਾਲੂ ਕਰ ਦਈਏ। ਸਾਨੂੰ ਬੜੀ ਸਖਤ ਲੋੜ ਆ ਬੀਜ ਦੀ ਤੇ ਖਾਦ ਦੀ। ਹੁਣੇ ਵੀ ਇੱਕ ਦੋ ਦਿਨਾਂ ਤੱਕ ਜੇ ਕਰ ਦੇਣ, ਹੁਣ ਜਿਹੜੀ ਕਣਕ ਆ ਉਹ ਲੇਟ ਹੋਣ ਡੈ ਪੈਣੀ ਆ। ਜਿੰਨੇ ਦਿਨ ਲੇਟ ਹੋ ਗਈ, ਓਨੇ ਕੁਇੰਟਲ ਦਾ ਨੇ ਝਾੜ ਪਾਈ ਜਾਣਾ। ਅੱਗੇ ਹੀ ਕਿਸਾਨ ਜਿਹੜਾ ਮਤਲਬ ਮਰਿਆ, ਝੋਨਾ ਨਹੀਂ ਹੋਇਆ ਉਹਦਾ, ਝੋਨਾ ਮਾਰਿਆ ਗਿਆ। ਹੁਣ ਜੇ ਕਣਕ ਵੀ ਲੇਟ ਹੋ ਗਈ ਤੇ ਕਿਸਾਨ ਬਹੁਤਾ ਹਾਸ਼ੀਏ ਤੇ ਪਹੁੰਚ ਜਾਊਗਾ। ਅਪੀਲ ਹੈ ਸੰਗਤ ਅਗਾੜੀ ਵੀ ਬੀਜ ਤੇ ਖਾਦ ਦਿਓ ਉੱਥੇ, ਮਤਲਬ ਵਿਜ਼ਿਟ ਕਰਕੇ, ਨਿਸ਼ਾਨਦੇਹੀ ਕਰਕੇ ਵੀ ਜਿੱਥੇ ਅਸਲ ਸੇਵਾ ਦੀ ਲੋੜ ਹੈ ਉੱਥੇ ਦਿਓ। ਤੁਸੀਂ 10-10 ਰੁਪਏ ਇਕੱਠੇ ਕਰਕੇ, ਜਿੱਦਾਂ ਇਹਨਾਂ ਦੱਸਿਆ ਵੀ ਜਠੇਰਿਆਂ ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਧੰਨਵਾਦ ਕਰਦੇ ਆ, ਸਲੂਟ ਕਰਦੇ ਆ। ਤਾਂ ਉਹ ਕਹਿੰਦੇ ਵੀ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਹਰੇਕ ਗੋਲਕ ਖੁੱਲੀ, ਇਹਨੇ ਪੰਜਾਬ ਨੂੰ ਬਚਾਇਆ।
ਭਾਈ ਸਾਹਿਬ।
ਜਿਹੜੀ ਸਰਕਾਰ ਦੀ ਵੀ ਨਹੀਂ ਇਹਨਾਂ ਨੇ ਲੋੜ ਮਹਿਸੂਸ ਕੀਤੀ, ਇਹ ਸਰਦਾਰ ਗੁਰਦੇਵ ਸਿੰਘ ਵਰਗਿਆਂ ਕਰਕੇ। ਨਹੀਂ ਤੇ ਸਰਕਾਰ ਦੇ ਅੱਗੇ ਇਹਨਾਂ ਨੂੰ ਹੱਥ ਡਾਹੁਣੇ ਪੈਣੇ। ਲੋਕ ਸਰਕਾਰ ਦੀ ਨਹੀਂ ਪਰਵਾਹ ਕਰ ਰਹੇ, ਇਹੋ ਸਰਦਾਰ ਗੁਰਦੇਵ ਸਿੰਘ ਹੁਣੀ ਬਾਂਹ ਫੜ ਰਹੇ ਨੇ ਤੇ ਇਹ ਜਿਹੜੇ ਲੋਕਾਂ ਦੀਆਂ ਪੈਲੀਆਂ ਪੱਧਰ ਹੋ ਰਹੀਆਂ ਤੇ ਖਾਦ ਬੀਜ ਦਾ ਵੀ ਅਰੇਂਜਮੈਂਟ ਹੋ ਜੇ, ਇਹਨਾਂ ਨੂੰ ਆਪਾਂ ਬੀਜ ਕੇ ਦੇ ਦਈਏ। ਚਲੋ 6 ਮਹੀਨਿਆਂ ਤੱਕ ਆਫਤ ਤੇ ਹੈਗੀ ਆ, ਮਾਰੇ ਤੇ ਗਏ ਆ ਇਹ। ਚਲੋ ਆਪਦੇ ਮਾੜਾ ਮੋਟਾ ਪੈਰਾਂ ਸਿਰ ਜਿਹੜੇ ਇਹ ਲੋਕ ਜਿਹੜੇ ਸਟੈਂਡ ਕਰ ਲੈਣਗੇ।
ਬਿਲਕੁਲ ਜੀ। ਸਰਦਾਰ ਗੁਰਦੇਵ ਸਿੰਘ ਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵਾ ਤੁਹਾਡਾ।
ਧੰਨਵਾਦ ਉਸ ਮਾਲਕ ਦਾ ਜੀ, ਉਸ ਮਾਲਕ ਦਾ ਧੰਨਵਾਦ ਹੈ। ਆਪਣਾ ਕੋਈ ਧੰਨਵਾਦ
ਫਿਰ ਹੀਲੇ ਵਸੀਲੇ ਆਪਣੇ ਆ ਜੀ। ਲਓ ਜੀ, ਆਪਾਂ ਪਹਿਲਾ ਟਰੈਕਟਰ ਤੋਰਿਆ ਗੁਰਦੇਵ ਸਿੰਘ ਜੀ, ਦਿਓ ਹਰੀ ਝੰਡੀ ਇਹਨਾਂ ਨੂੰ। ਉਹਨਾਂ ਨੇ ਕਿਹਾ ਚਲੋ ਜੀ ਪਾਓ ਚਾਲੇ। ਗੁਰੂ ਸਾਹਿਬ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਓ ਜੀ ਚਾਲੇ, ਉਧਰਲੇ ਪਾਸੇ ਆਪਾਂ ਸੇਵਾਵਾਂ ਕਰੀਏ ਸਟਾਰਟ। ਸੇਵਾ ਸਟਾਰਟ ਜਿਹੜੀ ਹੋ ਚੁੱਕੀ ਆ। ਸਰਦਾਰ ਗੁਰਦੇਵ ਸਿੰਘ ਜਿਹੜੇ ਕਿ ਸਪੈਸ਼ਲ UK ਤੋਂ ਵਿਰਦੀ ਸਾਹਿਬ ਚੱਲ ਕੇ ਆਏ ਆ, ਵੀਰ ਮਾਹਲ ਜੀ ਨੇ ਧੰਨਵਾਦ ਕੀਤਾ ਵਾ। ਅਕਾਲ ਚੈਨਲ ਵੱਲੋਂ, ਅਕਾਲ ਏਡ ਵੱਲੋਂ ਧੰਨਵਾਦ ਕਰਦੇ ਆ। ਆਜੋ ਭਾਈ ਸਾਹਿਬ, ਕਿਵੇਂ ਹੋ?
ਹਿੰਦੂ ਪਰਿਵਾਰ ਦੀ ਪੈਲੀ।
ਹਾਂਜੀ।
ਹਿੰਦੂ, ਮੈਂ ਸਰਦਾਰ ਗੁਰਦੇਵ ਸਿੰਘ ਜੀ ਨੂੰ ਦੱਸਣ ਡਿਆ, ਹਿੰਦੂ ਵਾ। ਜਾਤ ਪਾਤ ਦਾ ਕੋਈ ਨਹੀਂ, ਕੋਈ ਸਿੱਖ ਆ, ਕੋਈ ਈਸਾਈ ਆ। ਇਹ ਵੇਖੋ, ਜਿਹੜੀ ਸਰਕਾਰ ਟੈਗ ਲਾਉਂਦੀ ਆ ਨਾ, ਇਹ ਸਰਕਾਰ ਦਾ ਜਿਹੜਾ ਨਿਸ਼ਾਨਾ ਫੇਲ ਕਰਤਾ ਸਰਦਾਰ ਗੁਰਦੇਵ ਸਿੰਘ ਹੋਣਾਂ ਨੇ।
ਬਿਲਕੁਲ।
ਇੱਥੇ ਸਾਰਿਆਂ ਦੀ ਸੇਵਾ ਹੋ ਰਹੀ, ਇੱਥੇ ਕਿਸਾਨ ਤੇ ਮਜ਼ਦੂਰ ਵੇਖ ਰਹੇ ਨੇ, ਉਹਨਾਂ ਨੂੰ ਪੈਰਾਂ ਸਿਰ ਜਿਹੜਾ ਖੜਾ ਕਰ ਰਹੇ ਨੇ ਲੋਕ।
ਭਾਈ ਸਾਹਿਬ, ਨਾਮ ਦੱਸ ਦਿਓ ਇੱਕ ਵਾਰੀ ਸਰਦਾਰ ਸਾਹਿਬ ਨੂੰ।
ਮੇਰਾ ਨਾਮ ਜਸਵਿੰਦਰ ਕੁਮਾਰ ਜੀ।
ਜਸਵਿੰਦਰ ਕੁਮਾਰ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਡੱਡੀਆਂ ਜੀ।
ਡੱਡੀਆਂ।
ਹਾਂਜੀ, ਪਿੰਡ ਡੱਡੀਆਂ।
ਤੇ ਜ਼ਮੀਨ ਕਿੱਥੇ ਆ ਤੁਹਾਡੀ?
ਡੱਡੀਆਂ ਜੀ ਹੈ ਜੀ, ਡੱਡੀਆਂ ਦੀ ਜੀ ਜੱਦੀ ਪੁਰਖੀ ਜ਼ਮੀਨ ਹੈ ਸਾਡੀ ਡੱਡੀਆਂ ਦੀ।
ਅੱਛਾ, ਪਿੰਡ ਡੱਡੀਆਂ।
ਹਾਂ, ਪਿੰਡ ਡੱਡੀਆਂ।
ਅੱਛਾ, ਪਿੰਡ ਡੱਡੀਆਂ ਇੱਥੇ ਹੁੰਦਾ ਸੀ।
ਹਾਂਜੀ, ਹਾਂਜੀ, ਹੁਣ ਇਹ ਬੇਚਰਾ ਗਿਆ। ਜਦੋਂ 1947 ਚ ਵੰਡ ਹੋਈ ਹੈ ਨਾ, ਉਦੋਂ ਅਸੀਂ ਚਾੜਪੁਰ ਦੀ ਜ਼ਮੀਨ 'ਚ ਜਾ ਬੈਠੇ ਆਂ।
ਹੂੰ ਹੂੰ ਇੱਧਰ ਆ ਜਾਓ ਗੁਰਦੇਵ ਸਿੰਘ ਜੀ। ਹਾਂ, ਹਾਂਜੀ ਹਾਂਜੀ। ਅੱਛਾ, ਚੜਪੁਰ ਪਿੰਡ ਦੀ ਜ਼ਮੀਨ ਚੱਲ ਗਈ।
ਚਾੜਪੁਰ ਦੇ ਪਿੰਡ 'ਚ ਬੈਠੇ ਆਂ ਜੀ, ਉਹਨਾਂ ਦੀ ਜ਼ਮੀਨ 'ਚ ਅਸੀਂ ਬੈਠੇ ਆਂ।
ਕਿਵੇਂ, ਜ਼ਮੀਨ ਪੱਧਰੀ ਹੋ ਰਹੀ ਆ?
ਹੋ ਰਹੀ ਹੈ, ਹੋ ਰਹੀ ਹੈ ਜੀ।
ਸੇਵਾ ਮਿਲ ਰਹੀ ਆ?
ਬਹੁਤ ਸਹਿਯੋਗ ਮਿਲ ਰਿਹਾ, ਅਕਾਲ ਚੈਨਲ ਵਾਲਿਆਂ ਦਾ ਬਹੁਤ ਸਹਿਯੋਗ ਮਿਲ ਰਿਹਾ। ਬਾਕੀ ਆ ਏਕਤਾ ਕਿਸਾਨ ਯੂਨੀਅਨ ਵਾਲਿਆਂ ਹਾਂਜੀ, ਮਾਹਲ ਸਾਹਿਬ ਦੇ ਇਹਨਾਂ ਦੇ ਸਹਿਯੋਗ ਦੇ ਨਾਲ, ਕੋਈ ਤੁਹਾਡੇ ਸਹਿਯੋਗ ਦੇ ਨਾਲ ਜੀ ਸਾਡਾ ਜ਼ਮੀਨ ਪੱਧਰੀ ਹੋ ਰਹੀ ਹੈ ਜੀ।
ਬਿਲਕੁਲ, ਮਾਹਲ ਸਾਹਿਬ ਹੋਣੀ ਆ।
ਸਰਦਾਰ ਗੁਰਦੇਵ ਸਿੰਘ ਹੋਣਾਂ ਦਾ ਵੀ ਕਰੋ।
ਸਰਦਾਰ ਗੁਰਦੇਵ ਸਿੰਘ ਪਹੁੰਚੇ ਜੀ। ਇਹ ਇੰਗਲੈਂਡ ਤੋਂ ਆਏ ਜੇ, ਇਹ ਇੰਗਲੈਂਡ ਤੋਂ ਚੱਲ ਕੇ ਆਏ ਆ। ਕਹਿੰਦੇ ਜਿੱਥੇ ਸੇਵਾਵਾਂ ਚੱਲਦੀਆਂ ਮੈਂ ਉੱਥੇ ਪਹੁੰਚਣਾ ਚਾਹੁੰਦਾ।
ਇਹੋ ਜਿਹੀ ਆਫਤ ਤੋਂ ਬਚਾਉਣ ਸਾਨੂੰ ਬਾਬਾ ਜੀ।
ਹਾਂਜੀ।
ਵੀ ਗਾਂਹ ਵਾਸਤੇ ਅੱਗੇ ਤੋਂ ਇਹ ਆਫਤ ਤੋਂ ਬਚਾਉਣ ਸਾਨੂੰ, ਉਹਨਾਂ ਦਾ ਸ਼ੁਕਰਾਨਾ ਕਰੀਏ ਸਾਰੇ ਜਣੇ ਮਿਲ ਕੇ ਰਲ ਕੇ।
ਤੋਰੀਏ ਵੀਰਾਂ ਨੂੰ, ਸਟਾਰਟ ਕਰੋ।
ਹਾਂਜੀ, ਸੁੱਖ ਸ਼ਾਂਤੀ ਰਵੇ ਸਭ ਪਰਿਵਾਰਾਂ ਦੇ ਵਿੱਚ, ਸਭ ਦੁਨੀਆ ਦੇ ਵਿੱਚ। ਹਾਂਜੀ, ਇਹੋ ਸਾਡੇ ਵੱਲੋਂ ਸੁਨੇਹਾ।
ਬਿਲਕੁਲ, ਆਪਾਂ ਸਰਦਾਰ ਗੁਰਦੇਵ ਸਿੰਘ ਦਾ ਧੰਨਵਾਦ ਕਰਨਾ ਜੀ, ਇਹੋ ਜਿਹੇ ਸੱਜਣ ਦਾਨੀ ਸਾਡੇ ਨਾਲ ਜੁੜੇ ਹੋਏ ਆ। ਮੈਂ ਉਦੋਂ ਤੁਹਾਨੂੰ ਕਿਹਾ ਸੀ ਨਾ ਕਿ ਅਕਾਲ ਚੈਨਲ ਅਸੀਂ ਇੱਕ ਮਾਧਿਅਮ ਆ, ਅਕਾਲ ਏਡ ਇੱਕ ਮਾਧਿਅਮ ਆ ਹਨਾ, ਪਿੱਛੇ ਸੰਗਤ ਸਹਿਯੋਗ ਕਰਦੀ ਆ। ਜਦੋਂ ਮੈਂ ਇੱਥੋਂ ਗਿਆ, ਉਹ ਤੋਂ ਅਗਲੇ ਦਿਨ ਇਹਨਾਂ ਦਾ ਸੁਨੇਹਾ ਮਿਲ ਗਿਆ ਸੀ ਮੈਨੂੰ ਕਿ ਆਪਾਂ ਗਰਾਊਂਡ ਤੇ ਜਾਣਾ ਚਾਹੁੰਦੇ ਆ, ਤੇ ਮੈਂ ਕਿਹਾ ਜ਼ਰੂਰ ਆਪਾਂ ਉੱਥੇ ਚੱਲਾਂਗੇ ਜਿੱਥੇ ਸੇਵਾ ਚੱਲ ਰਹੀ ਹੋਊਗੀ। ਕਿਉਂ ਜੀ ਗੁਰਦੇਵ ਸਿੰਘ ਜੀ, ਏਦਾਂ ਹੀ ਗੱਲ ਹੋਈ ਸੀ?
ਸਾਨੂੰ ਪਤਾ ਲੱਗ ਗਿਆ ਕਿ ਕਿੰਨਾ ਇਹ ਮੰਜ਼ਰ ਕਿਸ ਤਰ੍ਹਾਂ ਦਾ ਖਤਰਨਾਕ ਮੰਜ਼ਰ ਸੀਗਾ ਇੱਥੇ। ਜਦੋਂ ਪਾਣੀ ਇੱਥੇ ਹੋਊਗਾ, ਇੱਥੇ ਕੀ ਹਾਲ ਹੋਊਗਾ।
ਹਾਂਜੀ, ਬਿਲਕੁਲ ਜਾਇਜ਼ ਵੀ ਨੁਕਸਾਨ ਹੋਇਆ ਕਿਸਾਨਾਂ ਦਾ, ਉਹ ਆਪ ਅੱਖੀਂ ਵੇਖਣ ਆਏ ਨੇ।
ਹਾਂ ਬਿਲਕੁਲ ਜੀ, ਨਾਲੇ ਸੇਵਾ ਕਰਕੇ ਜਾਣਗੇ, ਹੱਥੀਂ ਸੇਵਾ ਹੋ ਰਹੀ ਆ।
ਹਾਂਜੀ, ਹਾਂਜੀ, ਹਾਂਜੀ।
ਗੁਰਦੇਵ ਸਿੰਘ ਜੀ, ਬਾਕੀ ਜਿਹੜੀ ਸੰਗਤ ਜੁੜੀ ਆ ਉਹਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਸਾਡੇ ਨਾਲ ਜਿਹੜੀ UK Europe ਤੋਂ?
UK ਦੇ ਵਿੱਚ ਸੰਗਤ ਤੁਹਾਡੇ ਨਾਲ ਜੁੜੀ ਹੈ ਬਹੁਤ, ਤੁਹਾਡਾ ਅਕਾਲ ਚੈਨਲ ਨੂੰ ਦੇਖਦੇ ਆ, ਉਹਦੇ ਉੱਤੇ ਜੋ ਕੁਝ ਉੱਥੇ ਆ ਰਿਹਾ ਸਭ ਨੂੰ thank you.
ਜ਼ਿਆਦਾ।
ਧੰਨਵਾਦ ਆ ਬਿਲਕੁਲ ਜੀ ਸਰਦਾਰ Gurdev Singh ਜੀ। ਚਲੋ ਆਪਾਂ ਉਧਰਲੇ ਪਾਸੇ ਸੇਵਾ ਕਰੀਏ ਹੁਣ ਸਟਾਰਟ ਜਿਹੜੀ ਹੋ ਚੁੱਕੀ ਆ, ਤੇਲ ਪਵਾਈਏ ਨਾਲ ਵੀਰਾਂ ਦੇ। ਤੇ ਇੱਧਰ ਸਾਡੇ ਵੀਰ ਅਮਰਜੀਤ ਸਿੰਘ ਜੀ ਤੇ ਸ਼ੁਕਲਾ ਜੀ, ਕਿਵੇਂ ਹੋ ਜੀ ਸ਼ੁਕਲਾ ਸਾਹਿਬ? ਚੱਲ ਰਹੀਆਂ ਸੇਵਾਵਾਂ?
ਮੈਂ ਕਹਿੰਦਾ ਪੂਰੀਆਂ ਭਾਜੀ।
ਪਾਈ ਜਾਂਦੇ ਹੋ ਤੇਲ ਫਿਰ?
ਹਾਂਜੀ, ਹਾਂਜੀ, ਹਾਂਜੀ ਭਾਜੀ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ। ਕਿਵੇਂ ਦਾ ਸਫ਼ਰ ਰਿਹਾ ਤੇਰਾ? ਵੀ ਤੀਸਰਾ ਦਿਨ ਹੈ ਸੇਵਾ ਦੇ ਵਿੱਚ ਕਹਿ ਸਕਦੇ ਆ। ਮੈਂ ਦਿਨ ਗਿਣ ਕੇ ਦੱਸ ਰਿਹਾ ਕਿ ਜਦੋਂ ਪਹਿਲੇ ਦਿਨ ਚੱਲੇ ਸੀ, ਇਸ ਵੀਰ ਨੇ ਕਿਹਾ ਕਿ ਸ਼ਾਇਦ ਅਗਲੇ ਦਿਨ ਮੁਸ਼ਕਲ ਹੋ ਜੇ, ਮੈਨੂੰ ਕਿਤੇ ਕੁਛ ਰੁਝੇਵੇਂ ਆ। ਅਗਲੇ ਦਿਨ ਕਹਿੰਦਾ ਮੈਨੂੰ ਫੇਰ ਲੈ ਜਿਓ, ਫੇਰ ਉਸ ਤੋਂ ਬਾਅਦ ਕਹਿੰਦਾ ਅਗਲੇ ਦਿਨ ਫੇਰ ਮੈਨੂੰ ਲੈ ਜਿਓ। ਅੱਜ ਤੀਸਰਾ ਦਿਨ ਆ ਵੀਰ ਦਾ ਤੇ ਬਹੁਤ ਵਧੀਆ ਲੱਗਾ। ਸ਼ੁਕਲਾ ਸਾਹਿਬ, ਤੁਹਾਡਾ ਧੰਨਵਾਦ ਆ।
ਬਹੁਤ ਮਜ਼ਾ ਆਇਆ ਭਾਈ, ਅੱਜ ਵੀ ਬਹੁਤ ਮਜ਼ਾ ਆਣ ਡਿਆ ਤੇ ਮੈਂ ਕਹਿੰਦਾ ਸੇਵਾ ਇਦਾਂ ਚੱਲਦੀ ਰਵੇ।
ਚੱਲਦੀ ਰਹੇ, ਬਿਲਕੁਲ। ਹਾਂ, ਇਹ ਚੱਲਦੀਆਂ। ਜਿਹੜੇ ਸਰਦਾਰ Gurdev Singh ਜੀ ਆਏ ਹੋਏ ਆ, ਇਹਨਾਂ ਦੇ ਸਹਿਯੋਗੀ ਆ ਸਾਡੇ ਸਾਰੇ, ਹਨਾ, ਇਹਨਾਂ ਦੇ ਧੰਨਵਾਦ ਆ Gurdev Singh ਜੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ। ਤੁਸੀਂ ਸਹਿਯੋਗੀ ਬਣੇ ਰਹੋ ਸਾਡੇ। ਅਸੀਂ ਹਮੇਸ਼ਾ ਕਹਿੰਦੇ ਆ ਅਕਾਲ ਚੈਨਲ ਅਕਾਲ ਏਡ ਇੱਕ ਮਾਧਿਅਮ ਆ, ਤੁਹਾਡੇ ਸਹਿਯੋਗ ਨਾਲ ਸੇਵਾਵਾਂ ਚੱਲਦੀਆਂ। ਇਹ ਤਾਂ ਸਾਡੇ ਨੌਜਵਾਨ ਵੀਰ ਵੀ ਆ, ਕੋਸ਼ਿਸ਼ ਕਰਾਂਗੇ। ਆਓ Gurdev Singh ਜੀ, ਆਪਾਂ ਇਹਨਾਂ ਵੀਰਾਂ ਨਾਲ ਵੀ ਗੱਲਬਾਤ ਕਰੀਏ। ਕਿਹੜਾ ਇਲਾਕਾ ਜੀ ਆਪਣਾ?
ਸਾਡਾ ਇਲਾਕਾ ਚੜਪੁਰ।
ਚੜ੍ਹਪੁਰ ਆ।
ਹਾਂਜੀ।
ਪੈਲੀ ਕਿੱਥੇ ਤੁਹਾਡੀ?
ਪੈਲੀ ਰਾਵੀ ਤੋਂ ਪਾਰ।
ਤੁਹਾਡੀ ਉਧਰਲੇ ਪਾਸੇ ਆ ਪੈਲੀ?
ਨਹੀਂ, ਹਾਂ, ਰਾਵੀ ਤੋਂ ਪਾਰ।
ਕਿ ਇੱਧਰਲੇ ਪਾਸੇ ਆ, ਰਾਵੀ ਤੋਂ ਪਾਰ ਹੀ ਆ। ਅੱਛਾ, ਤੁਸੀਂ ਨਾਲ ਸੇਵਾ ਕਰ ਰਹੇ ਹੋ?
ਹਾਂਜੀ, ਹਾਂਜੀ।
ਇਹ ਤੁਹਾਡੀ ਪੈਲੀ ਆ ਜਿਹੜੀ ਵਾਹ ਰਹੇ ਹੋ ਤੁਸੀਂ ਹੁਣ?
ਹਾਂਜੀ, ਇਹ ਸਾਡੀ।
ਤੁਹਾਡੀ ਪੈਲੀ ਆ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਵੇਖ ਲਓ।
ਕੁਝ ਬਚਿਆ ਕਿ ਨਹੀਂ ਕੁਝ?
ਨਹੀਂ, ਕੁਝ ਨਹੀਂ ਬਚਿਆ।
ਕੁਝ ਨਹੀਂ ਬਚਿਆ। ਕਿੰਨੀਆਂ ਪੈਲੀਆਂ ਸੀ?
ਪੈਲੀਆਂ 16-17 ਕਿੱਲੇ ਥਾਂ।
ਕੁਝ ਨਹੀਂ ਬਚਿਆ?
ਨਾ, ਇਹੋ ਹੀ ਹੁਣ ਪੈਲੀਆਂ ਵਾਹ ਕੇ ਤੇ ਉੱਤੇ ਕਰਾਹ ਚੱਲਣ ਡਿਆ।
ਬੀਜੋਗੇ।
ਹੁਣ ਕਣਕ ਵੀ ਚਲੋ ਬੀਜ ਵੀ ਮਿਲ ਗਿਆ ਤੁਹਾਡੇ ਵੱਲ।
ਚਲੋ ਗੁਰੂ ਸਾਹਿਬ ਕਿਰਪਾ ਕਰਨ ਜੀ।
ਹਾਂਜੀ।
ਹੋਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਵੀਰ ਜੀ ਨਾਲ ਦਾ ਹੀ ਹਾਂ।
ਨਾਲ ਹੀ ਆ ਤੁਸੀਂ?
ਹਾਂਜੀ, ਨਾਲ ਹੀ।
ਤੁਸੀਂ ਵੀ ਕਿਸਾਨ ਹੋ?
ਹਾਂਜੀ, ਹਾਂਜੀ ਵੀਰ ਜੀ।
ਕੁਝ ਬਚਿਆ? ਪੈਲੀ ਪੂਲੀ ਬਚੀ ਕੁਝ ਥੋੜਾ?
ਨਾ, ਨਾ, ਝੋਨਾ ਵਾਹੁਣੇ ਵੀਰ ਜੀ, ਵੇਖ ਲਓ।
ਝੋਨਾ ਵਾਹੁਣਾ ਪੈ ਰਿਹਾ?
ਵਿੱਚੇ ਵਾਹੁਣਾ ਪਿਆ।
ਵਿੱਚੇ ਵਾਹੁਣਾ ਪੈ ਗਿਆ। Gurdev Singh ਜੀ ਕਹਿੰਦੇ ਝੋਨਾ ਵਿੱਚੇ ਹੀ ਵਾਹੁਣਾ ਪੈ ਗਿਆ ਪੈਲੀ ਦੇ ਵਿੱਚ।
ਹਾਂਜੀ, ਹਾਂਜੀ।
ਇਹ ਦੱਸ ਰਹੇ ਆ ਕਿ ਇਹ ਨੌਜਵਾਨ ਦੀ 15-16 ਕਿੱਲੇ ਜ਼ਮੀਨ ਸੀ।
ਓਹੋ।
ਕਹਿੰਦੇ ਕਿ ਸਾਰੀ ਖਤਮ ਹੋ ਗਈ ਆ ਤੇ ਝੋਨਾ ਵਿੱਚੇ ਵਾਹੁਣਾ ਪਿਆ ਤੇ ਉਹ ਜਿਹੜੀ ਪਰਾਲੀ ਨਸ਼ਟ ਕਰਨ ਵਾਸਤੇ ਵੀ ਬਹੁਤ ਮਿਹਨਤ ਕਰਨੀ ਪੈਣੀ ਇਹਨਾਂ ਨੂੰ।
ਓਏ ਹੋਏ।
ਜਿੱਦਾਂ ਆਪਾਂ ਰਸਤੇ 'ਚ ਵੇਖ ਰਹੇ ਸੀ ਨਾ ਕਿ ਕਿੱਦਾਂ ਦਾ ਬੁਰਾ ਮੰਜ਼ਰ ਹਾਲ ਸੀ ਇਹ।
ਹਾਂਜੀ, ਹਾਂਜੀ।
ਇਹ ਇਲਾਕੇ ਤੋਂ ਹੀ ਆ ਵੀਰ ਜੀ।
ਠੀਕ ਹੈ।
ਤੇ ਕੁਝ ਵੀਰ ਇੱਥੇ ਇਦਾਂ ਦੇ ਆਏ ਜੀ ਜਿਹੜੇ ਬਾਹਰੋਂ ਆਣ ਕੇ ਟਰੈਕਟਰ ਲੈ ਕੇ ਪਹੁੰਚੇ ਆ।
ਸੇਵਾ ਕਰ ਰਹੇ।
ਜਿਹੜੇ ਨਾ ਆਪ ਹੀ ਪ੍ਰਭਾਵਿਤ ਆ ਉਸ ਇਲਾਕੇ ਤੋਂ, ਜਿਹੜੇ ਕਿ ਦਰਿਆਓਂ ਪਾਰ, ਇੱਧਰ ਦਰਿਆਓਂ ਪਾਰ ਆ, ਜਿਹੜਾ ਪਰਲੇ ਪਾਸਿਓਂ ਆ ਨਾ, ਉਹ ਆਪ ਪ੍ਰਭਾਵਿਤ ਆ।
ਹਾਂ।
ਪਰ ਉਹ ਫਿਰ ਵੀ ਸੇਵਾ ਕਰਨ ਵਾਸਤੇ ਆਏ ਇੱਥੇ।
ਠੀਕ, ਬਹੁਤ ਵਧੀਆ।
ਤੇ ਮੈਂ ਇੱਕ ਗੱਲ ਹੋਰ ਕਰਦਾ ਨਾ ਕਿ ਇਹ ਪੰਜਾਬ ਆ ਮਾਹਲ ਸਾਹਿਬ, ਪੰਜਾਬ ਹੜ੍ਹਦਾ ਨਹੀਂ ਹੈ ਨਾ, ਪੰਜਾਬ ਰੁੜ੍ਹਦਾ ਨਹੀਂ ਮਾਹਲ ਸਾਹਿਬ।
ਪੰਜਾਬ ਬਚੂਗਾ, ਬਚੂਗਾ।
ਹਾਂ, ਤੇ ਵਿਰਦੀ ਸਾਹਿਬ, ਪੰਜਾਬ ਨੂੰ ਪੰਜਾਬ ਨੇ ਖੜਿਆਂ ਕਰਤਾ।
ਹਾਂਜੀ, ਹਾਂਜੀ।
ਜਿੱਥੇ ਸਰਕਾਰਾਂ ਫੇਲ ਹੋਈਆਂ, ਉੱਥੇ ਸਾਡੀ ਸੱਚੀ ਸਰਕਾਰ ਨੇ
ਹਾਂਜੀ, ਬੜੀਆਂ ਔਲੀਆਂ ਆਈਆਂ ਇਸ ਪੰਜਾਬ ਦੇ ਉੱਤੇ, ਪਰ ਉਸ ਗੁਰੂ ਮਹਾਰਾਜ ਦੀ ਰਕਸ਼ਾ ਹੈ, ਉਹ ਹਮੇਸ਼ਾ ਸੰਭਾਲਦੇ ਆ, ਅੱਗੋਂ ਵਾਸਤੇ ਵੀ ਸੰਭਾਲਣਗੇ, ਦਇਆ ਕਿਰਪਾ ਮਿਹਰ ਕਰਨਗੇ ਆਪਣੇ।
ਬਿਲਕੁਲ ਜੀ, ਆਪਾਂ ਟਰੈਕਟਰ ਵਾਲੇ ਵੀਰਾਂ ਨਾਲ ਵੀ ਕੋਸ਼ਿਸ਼ ਕਰੀਏ ਗੱਲਬਾਤ ਕਰਨ ਦੀ। ਹੋਰ ਵੀਰ ਜੀ, ਠੀਕ ਠਾਕ ਹੋ ਜੀ? ਚੜ੍ਹਦੀ ਕਲਾ। ਵਾਹਿ ਖਾਲਸਾ, ਵਾਹਿ ਫਤਿਹ ਜੀ।
ਖਾਲਸਾ ਵਾਹਿ ਫਤਿਹ ਬਾਬਾ ਜੀ।
ਤੁਹਾਡਾ ਕਿਹੜਾ ਇਲਾਕਾ?
ਸਾਡਾ ਕੱਲੋਮਾਲ ਜੀ।
ਕੱਲੋਮਾਲ ਕਿੱਥੇ ਪੈਂਦਾ ਏ?
ਆਹ ਗੱਗੋਮਾਲ ਦੇ ਨਾਲ ਹੀ 2 ਕਿਲੋਮੀਟਰ।
ਇਹ ਗੱਗੋਮਾਲ ਤੋਂ। ਆਪਣਾ ਬਚਾਅ ਹੋਇਆ ਤੁਹਾਡਾ?
ਨਹੀਂ, ਇੱਥੇ ਤਾਂ ਸਾਰੇ ਨੁਕਸਾਨ ਤਾਂ ਵੇਖ ਰਹੇ ਜੀ।
ਤੁਹਾਡੀ ਵੀ ਇੱਧਰ ਹੀ ਜ਼ਮੀਨ ਸੀ?
ਸਾਡੀ ਵੀ ਇੱਧਰ ਹੀ ਨਾਲ।
ਕਿੰਨੀ ਕੁ ਜ਼ਮੀਨ ਸੀ?
ਸਾਡੇ ਇੱਥੇ ਹੈਗੇ ਜੇ 14-15 ਕਿੱਲੇ, ਕੁਛ ਸੁਖਦੇਵ ਸਿੰਘ ਠੇਕੇ ਲਏ ਤੇ ਕੁਛ ਆਪਣੇ।
ਕੁਛ ਬਚਿਆ ਕੁਛ?
ਥੋੜਾ ਬਹੁਤਾ ਨਿਕਲ ਡਿਆ, 5-5 4-4 ਕੁਇੰਟਲ, ਪੈਲੀਆਂ ਵਿਹਲੀਆਂ ਕਰਨ ਵਾਲੀ ਗੱਲ ਹੈ।
5-4 ਕੁਇੰਟਲ ਨਿਕਲ ਰਿਹਾ।
ਬਾਕੀ ਉਹ ਪੈਲੀਆਂ ਵਿਹਲੀਆਂ ਕਰਨ ਵਾਲੀ ਗੱਲ ਆ। ਉਹ ਜਾ ਕੇ ਮੰਡੀ ਵਿਕਣ ਡਿਆ 1200-1300 ਨੂੰ।
ਹੂੰ ਹੂੰ ਹੂੰ
ਕੋਈ 1000 ਨੂੰ ਵਿਕਣ ਡਿਆ, ਕੋਈ 1200-1300 ਨੂੰ ਵਿਕਣ ਡਿਆ, ਇਸੇ ਤਰ੍ਹਾਂ ਵਿਕਣ ਡਿਆ।
ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਸੀ ਨਾ ਕਿ ਕਹਿੰਦੇ ਕਿ 5 ਤੋਂ 4-4 ਕੁਇੰਟਲ ਨਿਕਲਦਾ ਜੀ, ਉਹ ਦੱਸ ਰਿਹਾ ਸੀ ਵੀਰ, ਕਹਿੰਦਾ ਕਿ ਹਰ ਜ਼ਮੀਨ ਦੇ ਵਿੱਚੋਂ ਕਿਸੇ ਚੋਂ 5 ਕੁਇੰਟਲ ਨਿਕਲਦਾ, ਕਿਸੇ ਚੋਂ 4 ਨਿਕਲਦਾ, ਕਿਸੇ ਚੋਂ 10 ਨਿਕਲਦਾ। ਉਹ 10 ਬਹੁਤ
ਉੱਚੀਆਂ ਪੈਲੀਆਂ।
ਉੱਚੀਆਂ
ਜਿੰਨਾ ਉੱਚੀਆਂ, ਜਿਨ੍ਹਾਂ ਦੇ 3-4 ਦਿਨ ਪਾਣੀ ਰਿਹਾ, ਜਿਹੜੀਆਂ ਬਿਲਕੁਲ ਇੱਥੇ 20-20 ਫੁੱਟ ਪਾਣੀ, ਇੱਥੇ ਤੇ ਇੱਕ ਤੀਲਾ ਵੀ ਨਹੀਂ ਛੱਡਿਆ ਨੇ। ਆੜਾ ਝੋਨਾ ਇਹ ਝਾੜਾ ਪਿਆ ਵਾ, ਇਹ ਕੁਇੰਟਲ ਨਿਕਲਣਾ ਤੇ 2000 ਵਾੜ ਆ।
ਵਾਹਿਗੁਰੂ।
ਤੇ ਇਹ ਵਾਹੁਣਾ ਹੀ ਫਿਰ ਕਿਸਾਨ ਕਹਿੰਦਾ ਵੀ ਵਾਹ ਕੇ ਮੈਂ ਵੇਚ ਲਾਂ, ਇਹ ਚੋਂ ਕੱਢਣਾ ਕੀ ਹੈ?
ਹੂੰ ਹੂੰ
ਫਿਰ ਜਦੋਂ ਵਾਹੂਗਾ ਉਦੋਂ ਵੀ ਡੀਜ਼ਲ ਲੱਗਣਾ, ਫਿਰ ਇਦਾਂ ਹੀ ਵਾਹ ਦਿੰਦਾ ਵੀ ਇਹ ਥੱਲੇ ਹੀ ਨੱਪੀ ਜਾਵੇ ਤੇ ਠੀਕ ਹੈ।
ਵੀਰ ਸਾਡੇ ਨਾਲ ਆ, ਆਜੋ ਜੀ, ਆਪਾਂ ਵੀ ਗੱਲਬਾਤ ਕਰੀਏ। ਤੁਸੀਂ ਨਾਲ ਆਏ ਹੋ, ਕਿਵੇਂ ਦਾ ਮੰਜ਼ਰ ਵੇਖ ਰਹੇ ਹੋ ਇਸ ਇਲਾਕੇ ਦੇ ਵਿੱਚ?
ਬਿਲਕੁਲ ਵਾਕਈ ਵੀਰ ਜੀ, ਪਤਾ ਚੱਲਦਾ ਪਿਆ ਕਿ ਸਾਡੇ ਵੀਰਾਂ ਦਾ ਕੀ ਹਾਲ ਸੀਗਾ।
ਬਹੁਤ ਬੁਰਾ ਹਾਲ ਹੈ।
ਇਹਨਾਂ ਨੂੰ ਦੇਖ ਕੇ ਸਾਨੂੰ ਆਪ ਨੂੰ ਨਾ ਬਹੁਤ ਫੀਲਿੰਗ ਹੋ ਰਹੀ ਹੈ ਕਿ ਯਾਰ ਅਸੀਂ ਪੰਜਾਬ 'ਚ ਰਹਿੰਦੇ, ਸਾਡੇ ਬਚਪਨ ਇੰਨਾ ਬੀਤ ਗਿਆ, ਕਦੀ ਅਸੀਂ ਆਹ ਚੀਜ਼ਾਂ ਨਹੀਂ ਦੇਖੀਆਂ ਜੋ ਹੁਣ ਦੇਖਣ ਨੂੰ ਮਿਲ ਰਹੀਆਂ।
ਰੌਂਗਟੇ ਖੜੇ ਹੁੰਦੇ ਆ।
88 ਦੇ ਵੀ ਹੜ੍ਹ ਦੇਖਿਆ ਸੀ, ਬਚਪਨ ਦੇਖਿਆ ਉਸ ਵੇਲੇ।
ਪਾਣੀ ਦੇਖਿਆ ਤੁਸੀਂ 88 ਵਾਲਾ?
ਪਾਣੀ ਦੇਖਿਆ, ਹਾਂ।
ਪਰ ਇਸ ਵਾਰ ਬੁਰੇ ਹਾਲਾਤ ਹੋ ਗਏ।
ਸ਼ਹਿਰਾਂ 'ਚ ਰਹਿਣ ਵਾਲੇ ਹਾਂ ਅਸੀਂ, ਸ਼ਹਿਰਾਂ 'ਚ ਦੇਖਿਆ ਪਾਣੀ, ਸਾਡੇ ਦੋਸਤਾਂ ਦੇ ਆਪਣੇ ਘਰਾਂ 'ਚ ਆ ਗਏ ਸੀ ਪਾਣੀ ਉਸ ਵੇਲੇ।
ਵਾਹਿਗੁਰੂ।
ਸਕੂਲਾਂ 'ਚ ਇਕੱਠੇ ਪੜ੍ਹਦੇ ਸੀ, ਕਹਿੰਦਾ ਯਾਰ ਬਹੁਤ ਬੁਰਾ ਹਾਲ ਹੈ। ਅਸੀਂ ਖੁਦ ਨਾਲ ਪੇਟੀਆਂ ਟਰੰਕ ਕੱਢਣੇ, ਯਾਰ ਕੀ ਹੋ ਗਿਆ ਯਾਰ, ਅਸੀਂ ਇਹ ਹਾਲ ਸੀ, ਪਰ ਇਸ ਤੋਂ ਜ਼ਿਆਦਾ ਨਹੀਂ ਸੋਚਿਆ ਸੀਗਾ।
ਅੱਜ ਵੀ ਤੁਸੀਂ ਸੇਵਾ ਹੀ ਕਰ ਰਹੇ ਹੋ ਤੁਸੀਂ। ਕਿੱਦਾਂ ਦਾ ਮਾਹੌਲ ਕਿੱਦਾਂ? ਜਦੋਂ ਮੈਂ ਨਾ ਗੁਰਦੇਵ ਸਿੰਘ ਨਾਲ ਗੱਲ ਕਰ ਰਿਹਾ ਸੀ, ਜਦੋਂ ਪੁਲ ਲੰਘ ਰਹੇ ਸੀ ਨਾ, ਤੇ ਉਸਤਾਦ ਗੁਰਦੇਵ ਸਿੰਘ ਪਿੱਛੇ ਬੈਠੇ ਸੀ ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਜਦੋਂ ਪੁਲ ਤੋਂ ਗੱਡੀ ਹਿਲਦੀ ਸੀ ਨਾ ਜੀ, ਹਨਾ?
ਹਾਂਜੀ ਜੀ।
ਮੰਜ਼ਰ ਹੀ ਇਦਾਂ ਦਾ ਬਣਿਆ ਸੀ, ਹਨਾ?
ਵਾਹਿਗੁਰੂ ਨਾਮ ਹੀ ਇਦਾਂ ਦਾ ਹੈਗਾ ਜੀ ਕਿ ਉਹ ਸ਼ਕਤੀ ਦੇਣ ਲੱਗ ਆਪਾਂ ਸਿੱਧੀ ਗੱਲ ਹੈ, ਹਰੇਕ ਪਰਿਵਾਰ ਹਰੇਕ ਉਹਦੀ ਓਟ ਆਸਰੇ ਤੇ ਚੱਲਦਾ।
ਸ਼ਕਤੀ ਦਿੰਦਾ, ਬਿਲਕੁਲ, ਹਾਂ। ਬਿਲਕੁਲ ਜੀ।
ਤੇ ਬਸ ਉਹਦਾ ਆਸਰਾ ਲੈਂਦੇ ਆ, ਪੰਜਾਬ ਨੂੰ ਕਦੀ ਕੁਝ ਨਹੀਂ ਹੋ ਸਕਦਾ।
ਉਹਦੀ ਸ਼ਕਤੀ ਨਾਲ ਹੀ ਚੱਲ ਰਿਹਾ ਸਾਰਾ।
ਸਿੱਧੀ ਗੱਲ।
ਗੁਰਦੇਵ ਸਿੰਘ ਜੀ, ਹੁਣੇ ਮੈਂ ਕਿਹਾ ਸੀ ਨਾ ਕਿ ਪੰਜਾਬ ਨਹੀਂ ਰੁੜਦਾ, ਪੰਜਾਬ ਨਹੀਂ ਹੜਦਾ, ਤੇ ਕਹਿੰਦੇ ਕਿ ਗੁਰੂ ਦਾ ਆਸਰਾ, ਜਿੱਥੇ ਵਾਹਿਗੁਰੂ ਵਸਦਾ ਹੋਵੇ ਉੱਥੇ ਨੁਕਸਾਨ ਨਹੀਂ ਹੋ ਸਕਦਾ, ਵੀਰ ਨੇ ਕਿਹਾ।
ਉੱਥੇ ਨੁਕਸਾਨ ਨਹੀਂ ਹੋ ਸਕਦਾ ਜੀ। ਉਹਨਾਂ ਦੀਆਂ ਦਾਤਾਂ ਦਿੱਤੀਆਂ, ਉਹਨਾਂ ਨੇ ਬਚਾਉਣੀਆਂ, ਉਹਨਾਂ ਦਾ ਹੀ ਆਸਰਾ ਸਭ ਨੂੰ ਹਮੇਸ਼ਾ। ਕੋਟੀ ਕੋਟੀ ਧੰਨਵਾਦ ਹੈ ਉਸ ਮਾਲਕ ਦਾ, ਉਸ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਵਾਸਤੇ ਇਹ ਸਭ ਕੁਝ ਕੀਤਾ।
ਸਰਦਾਰ ਗੁਰਦੇਵ ਸਿੰਘ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਆ, ਤੁਸੀਂ ਲੋਕੇਸ਼ਨ ਤੇ ਪਹੁੰਚੇ ਹੋ।
ਧੰਨਵਾਦ ਆਪਾਂ ਭਾਈ ਸਾਹਿਬ ਇਹ ਕਰਨਾ ਅਕਾਲ ਚੈਨਲ ਵਾਲਿਆਂ ਦਾ, ਮੈਂ ਕਹਿ ਰਿਹਾ, ਇਹ ਉਸ ਮਾਲਕ ਦਾ ਸਾਰੇ ਜਣੇ ਰਲ ਕੇ ਧੰਨਵਾਦ ਕਰੀਏ, ਜਿਹੜਾ ਸਵਾਸ ਸਵਾਸ ਅਸੀਂ ਉਹਨਾਂ ਦਾ ਨਾਮ
ਨਹੀਂ, ਨਹੀਂ, ਨਹੀਂ। ਨਾਮ ਜਪੀਏ ਬਸ, ਹਾਂ।
ਤੇ ਸ਼ੁਕਰਾਨੇ ਆ ਜੀ, ਜਿਹੜੇ ਖਜ਼ਾਨਿਆਂ ਚੋਂ ਮਾਇਆ ਆਈ ਉਹ ਗੁਰੂ ਸਾਹਿਬ ਖਜ਼ਾਨੇ ਭਰਪੂਰ ਰੱਖਣ। ਵੀਰ ਪਲਵਿੰਦਰ ਸਿੰਘ ਮਾਹਲ ਸਾਡੇ ਨਾਲ ਆ, ਕਹਿੰਦੇ ਕਿ ਮੈਂ ਟਰੈਕਟਰ ਜਿੰਨੇ ਕਹਿ ਦੋਗੇ, ਵੀਰ ਕਹਿੰਦਾ ਹੁੰਦਾ ਕਿ ਟਰੈਕਟਰ ਜਿੰਨੇ ਕਹਿ ਦੋਗੇ ਮੈਂ ਲਿਆ ਦੂੰਗਾ ਤੁਹਾਨੂੰ। ਕਹਿੰਦਾ ਤੇਲ ਲੈ ਕੇ ਆ ਜਾਓ, ਟਰੈਕਟਰਾਂ ਦੀ ਕਮੀ ਨਹੀਂ। ਅੱਜ ਬੜੀ ਗੁਰੂ ਸਾਹਿਬ ਦੀ ਕਿਰਪਾ ਵਾ, ਦੂਰ ਤੱਕ ਤੁਸੀਂ ਵੇਖ ਰਹੇ ਹੋ। ਹੁਣ ਚਾਲੇ ਪਾਤੇ ਆ, ਪੈਲੀ 'ਚ ਸਟਾਰਟ ਹੋ ਚੱਲਿਆ ਕੰਮ। ਇਹ ਸੇਵਾ ਕਾਰਜ ਆ, ਗੁਰੂ ਸਾਹਿਬ ਕਿਰਪਾ ਕਰਨ। ਇਧਰਲੇ ਪਾਸੇ ਸਰਦਾਰ ਅਮਰਜੀਤ ਸਿੰਘ, ਕਿਵੇਂ ਚੱਲ ਰਹੀ ਜੀ ਸੇਵਾ?
ਬਿਲਕੁਲ ਜੀ, ਪਰਸੋਂ ਚੌਥ ਵੀ ਇੱਥੇ ਆਏ ਸੀ ਸੇਵਾ ਕਰਨ ਵਾਸਤੇ। ਉਹ ਪਰਲੇ ਬੰਨੇ ਜਿਹੜੀ ਪੈਲੀ ਸੀ, ਅੱਜ ਮੈਂ ਕਹਿੰਦਾ ਕਿ ਦੇਖਣ ਨੂੰ ਵੀ ਕਿੰਨੀ ਸੋਹਣੀ ਲੱਗਦੀ ਹੈ।
ਹਾਂ ਬਿਲਕੁਲ, ਪੱਧਰੀ ਹੋ ਰਹੀ ਹੈ।
ਪੱਧਰੀ ਹੋ ਗਈ ਹੈ, ਰਾਹ ਨਹੀਂ ਹੈਗਾ ਸੀ ਕੋਈ ਪਿਆ ਵੀ ਸਾਰਾ ਰੋਡ।
ਤੇ ਜਦੋਂ ਆਏ ਸੀ ਉਦੋਂ ਇੱਥੇ ਰੇਤਾ ਹੀ ਰੇਤਾ ਸੀ, ਉਦੋਂ ਮੰਜ਼ਰ ਹੋਰ ਸੀ ਕੁਛ।
ਰੇਤਾ ਹੀ ਰੇਤਾ ਸੀ। ਹਾਂ, ਹੁਣ ਉਹ ਪੈਲੀ ਸੋਹਣੀ ਬਣ ਗਈ ਹੈ ਤੇ ਹੋ ਸਕਦਾ 2-4 ਦਿਨ ਚ ਉਹ ਕਣਕ ਦੀ ਬਿਜਾਈ ਹੋ ਜਾਊਗੀ, ਧੁੱਪ ਲੱਗ ਜਾਏਗੀ ਥੋੜੀ ਜਿਹੀ, ਨਾਲੇ ਫਿਰ ਬਿਜਾਈ ਹੋ ਜਾਏਗੀ।
ਕਣਕ ਦੀ ਬਿਜਾਈ ਹੋ ਹਾਂ ਬਿਲਕੁਲ ਬਿਲਕੁਲ। ਹੋਰ ਜੀ ਠੀਕ ਠਾਕ ਹੋ? ਕਿੱਥੋਂ ਆਏ ਤੁਸੀਂ, ਕਿਹੜੀ ਜਗ੍ਹਾ ਤੋਂ?
ਆਪਾਂ ਬੱਲ ਪੇ ਦਰਿਆ ਤੋਂ ਆਏ।
ਬੱਲ ਪਿੰਡ ਆ, ਕਿੱਥੇ ਪੈਂਦਾ ਏ?
ਇਹ ਬੱਲ ਬਸ ਚਾੜਪੁਰ ਤੋਂ 2 ਕਿਲੋਮੀਟਰ।
ਚਾੜਪੁਰ ਲੱਗ ਗਈ। ਤੁਹਾਡੀ ਪੈਲੀ ਕਿਹੜੇ ਪਾਸੇ ਆ?
ਆਪਣੀ ਪੈਲੀ ਅਗਲੇ ਪਾਸੇ ਜੀ।
ਪ੍ਰਭਾਵ ਤੋਂ ਬਚਾਇਆ, ਬਚਿਆ ਕੁਛ?
ਨਹੀਂ, ਕੁਝ ਨਹੀਂ ਜੀ 7-8 ਕਿੱਲੇ ਤਾਂ ਹੀ ਰੁੜ ਗਿਆ, 2 ਕਿੱਲੇ ਬਚਿਆ ਬਸ, ਉਹ ਵੀ ਰੇਤ ਪਈ ਹੋਈ ਵਿੱਚ।
ਬਚਿਆ। ਨਹੀਂ ਬਚਿਆ। 7-8 ਕਿੱਲੇ ਰੁੜ ਗਏ ਆ?
ਹਾਂਜੀ, ਰੁੜ ਗਿਆ।
ਵਾਹਿਗੁਰੂ। ਇਸ ਇਲਾਕੇ 'ਚ ਬਹੁਤ ਵੱਡਾ ਨੁਕਸਾਨ ਹੋਇਆ। ਜਿੱਥੇ ਨੁਕਸਾਨ ਹੋਇਆ ਉੱਥੇ ਸੰਗਤ ਨੇ ਵੱਡਾ ਸਹਿਯੋਗ ਦਿੱਤਾ। ਤੁਹਾਡੇ ਸਹਿਯੋਗ ਦੇ ਨਾਲ ਇਹ ਸੇਵਾ ਕਾਰਜ ਚੱਲ ਰਹੇ ਆ। ਆਪਣਾ ਸਹਿਯੋਗ ਇਸੇ ਤਰ੍ਹਾਂ ਦਿੰਦੇ ਰਹੋ। ਸਰਦਾਰ ਗੁਰਦੇਵ ਸਿੰਘ ਵਿਰਦੀ ਜੀ ਦਾ, ਉਹਨਾਂ ਦੇ ਪਰਿਵਾਰ ਦਾ, ਸਕੇ ਸਨੇਹੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੀਆਂ ਵੱਡੇ ਪੱਧਰ ਦੀਆਂ ਸੇਵਾਵਾਂ ਲੈ ਕੇ ਪਹੁੰਚਿਆ ਇੱਥੇ। ਸ਼ੁਕਰਾਨੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਿ ਗੁਰੂ ਸਾਹਿਬ ਕਿਰਪਾ ਕਰਿਓ, ਜਿੱਥੇ ਇਸ ਇਲਾਕੇ ਤੇ ਮਿਹਰ ਭਰਿਆ ਹੱਥ ਰੱਖਿਓ, ਉੱਥੇ ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਵੀ ਰੱਖਿਓ ਜਿਹੜੇ ਪਰਿਵਾਰਾਂ ਚੋਂ ਦਸਵੰਧ ਆ ਰਿਹਾ। ਕਈ ਦਿਨ ਤੋਂ ਲਗਾਤਾਰ ਇਹ ਸੇਵਾਵਾਂ ਕਰ ਰਹੇ ਆ, ਸੰਗਤਾਂ ਸਹਿਯੋਗ ਕਰ ਦਿੰਦੀਆਂ, ਅਸੀਂ ਲੈ ਕੇ ਤੁਰ ਪੈਂਦੇ ਆ। ਅੱਜ ਬੜਾ ਵਧੀਆ ਲੱਗਿਆ ਜਦੋਂ ਸਾਡੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਵਿਰਦੀ ਜੀ ਇੱਥੇ ਪਹੁੰਚੇ। ਕਹਿੰਦੇ ਕਿ ਮੈਂ ਲੋਕੇਸ਼ਨ ਤੇ ਜਾ ਕੇ ਇੱਕ ਵਾਰੀ ਦੇਖਣਾ ਚਾਹੁੰਦਾ ਮੰਜ਼ਰ ਕੀ ਆ। ਤੇ ਮੰਜ਼ਰ ਵੇਖ ਕੇ ਜਿੱਥੇ ਹੈਰਾਨ ਤੇ ਹੋਏ ਹੀ, ਉੱਥੇ ਵੀਰ ਨਾਲ ਵੀ ਆਏ ਆ, ਉਹ ਵੀ ਕਹਿੰਦੇ ਕਿ ਜਿੱਥੇ ਵਾਹਿਗੁਰੂ ਵਸਦਾ ਹੋਵੇ ਨਾ, ਉਹਨੂੰ ਕਹਿੰਦੇ ਕੋਈ ਨਹੀਂ ਹੜ ਸਕਦਾ, ਉਹਨੂੰ ਕੋਈ ਨਹੀਂ ਰੋੜ ਸਕਦਾ। ਬਈ ਸਹੀ ਗੱਲ ਆ ਵੀਰ ਮੇਰਿਆ, ਸਲਾਮ ਆ ਤੁਹਾਡੀ ਸੋਚ ਨੂੰ, ਕਿਉਂਕਿ ਜਿੱਥੇ ਗੁਰੂ ਵਸਦਾ ਹੋਵੇ ਉੱਥੇ ਕੋਈ ਨਹੀਂ ਰੁੜਦਾ। ਗੁਰੂ ਵਸਦਾ ਵਾ, ਨਿਸ਼ਾਨ ਸਾਹਿਬ ਲੱਗੇ ਹੈਗੇ ਆ। ਇਸ ਟਾਈਮ ਤੁਸੀਂ ਵੇਖ ਸਕਦੇ ਹੋ ਟਰੈਕਟਰਾਂ ਦੇ ਉੱਤੇ ਨੌਜਵਾਨ ਸੇਵਾ ਕਰਨ ਵਾਸਤੇ ਪਹੁੰਚ ਰਹੇ ਆ। ਡੀਜ਼ਲ ਦੀਆਂ ਸੇਵਾਵਾਂ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਆ ਰਹੀਆਂ ਵਾ, ਸਰਦਾਰ ਗੁਰਦੇਵ ਸਿੰਘ ਵੀਰਾਂ ਦੇ ਪਰਿਵਾਰਾਂ ਤੋਂ ਆ ਰਹੀਆਂ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਲਾਸਟ ਦੇ ਵਿੱਚ ਮੈਂ ਇੱਕ ਵਾਰੀ ਮਾਲ ਸਾਹਿਬ ਵੱਲ ਆਊਂਗਾ, ਨਾਲ ਗੁਰਦੇਵ ਸਿੰਘ ਨਾਲ ਗੱਲਬਾਤ ਕਰੂੰਗਾ। ਮਾਲ ਸਾਹਿਬ, ਕੀ ਕਹਿਣਾ ਚਾਹੋਗੇ? ਭਾਈ ਸਾਹਿਬ ਪਹੁੰਚੇ ਆ ਸਪੈਸ਼ਲ ਤੌਰ ਤੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਦਾਂ ਅੱਗੇ ਮੈਂ ਗੱਲ ਕੀਤੀ ਵੀ ਸਰਦਾਰ ਗੁਰਦੇਵ ਸਿੰਘ ਵਰਗੇ ਲੋਕ ਜਿਹੜੇ ਇਹ ਹਮਦਰਦੀ 'ਚ ਬਾਂਹ ਫੜ ਰਹੇ ਨੇ ਕਿਸਾਨਾਂ ਦੀ। ਕਿਸਾਨ ਜੇ ਅੱਜ ਇਹਨਾਂ ਨੇ ਬਾਂਹ ਫੜ ਕੇ ਇਹਨਾਂ ਲੋਕਾਂ ਦੀਆਂ ਪੈਲੀਆਂ ਪੱਧਰ ਕਰਤੀਆਂ, ਜਿੱਦਾਂ ਦੱਸ ਰਿਹਾ ਸੀ ਕਿਸਾਨ ਵੀ ਸਾਡੇ ਕੋਲ ਤਾਂ ਕਣਕ ਬੀਜਣ ਦੀ ਵੀ ਆਸ ਹੈ ਨਹੀਂ, ਹੁਣ ਪੈਲੀ ਪੱਧਰੀ ਕਰਕੇ ਤੁਸੀਂ ਡੀਜ਼ਲ ਦੇ ਦਿੱਤਾ, ਖਾਦ ਬੀਜ ਦੇ ਦਿੱਤਾ, ਪੈਲੀ ਪੱਧਰ ਕਰਕੇ ਪੈਲੀ ਬੀਜਾ ਦਿੱਤੀ।
ਸਰਦਾਰ Gurdev Singh ਵਰਗੇ ਲੋਕ ਜਿਹੜੇ ਮਿਸਾਲ ਬਣਨ। ਇਸ ਇਲਾਕਾ ਜਿਹੜਾ ਬਹੁਤ ਪਛੜਿਆ ਤੇ 85 ਪਿੰਡ ਇਹਨੇ ਪ੍ਰਭਾਵਿਤ ਕੀਤੇ ਆ ਤੇ ਲੱਖਾਂ ਹੀ ਏਕੜ ਜ਼ਮੀਨ, 5 ਲੱਖ ਏਕੜ ਜ਼ਮੀਨ ਜਿਹੜੀ ਇਹਨੇ ਪ੍ਰਭਾਵਿਤ ਕੀਤੀ ਪਾਣੀ ਨੇ। ਤੇ ਇਸ ਮੁਸ਼ਕਲ ਜਿਹੜੀ ਆ ਸਮੱਸਿਆ ਬਹੁਤ ਵੱਡੀ ਆ, ਤੇ ਜੇ ਇਹੋ ਜਿਹੇ ਦਾਨੀ ਸੱਜਣ ਹੋਰ ਅਗਾੜੀ ਆਉਣ, ਇਹਨਾਂ ਲੋਕਾਂ ਨੂੰ ਆਪਾਂ ਪੈਰਾਂ ਸਿਰ ਖਿਲਾਰ ਦਈਏ। ਜੇ ਇਹਨਾਂ ਦੀ ਪੈਲੀ ਪੱਧਰ ਕਰਕੇ।
ਮਾਲ ਸਾਹਿਬ, ਮੈਂ ਤੁਹਾਡੀ ਗੱਲ ਰੁਕ ਜਾਣੀ ਆ। ਤੁਸੀਂ ਵਾਹਿਗੁਰੂ ਜਾ ਕੇ ਨਾ ਇੱਕ ਚਿੱਠੀ ਲਿਖ ਕੇ ਪਾ ਦਿਆ ਕਰੋ, ਅਰਦਾਸ ਬੇਨਤੀ ਚਿੱਠੀ ਹੋ ਗਈ ਜੀ ਆਪਣੀ। ਤੁਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਜੋਦੜੀ ਕਰਤੀ ਤੇ ਇਹੋ ਜਿਹੇ ਦਾਨੀ ਸੱਜਣ ਆਪੇ ਹੀ ਚੱਲ ਕੇ ਆਈ ਜਾਣੇ ਜੀ। ਠੀਕ ਹੈ ਜੀ, ਗੁਰਦੁਆਰਾ ਸਾਹਿਬ ਜਦੋਂ ਜਾਂਦੇ ਆ ਨਾ, ਉੱਥੇ ਜੋਦੜੀ ਕਰਤੀ ਕਿ ਅੱਜ ਮੈਂ ਫਲਾਣੇ ਕਿਸਾਨ ਦੀ ਜ਼ਮੀਨ 'ਚ ਚੱਲਿਆ, ਉਹ ਦੇਖਣ ਵਾਸਤੇ ਚੱਲਿਆ, ਕੋਈ ਦਾਨੀ ਸੱਜਣ ਭੇਜ ਦਿਓ, ਜਿਹੜਾ ਤੇਲ ਲੈ ਕੇ ਆ, ਜਿਹੜਾ ਬੀਜ ਲੈ ਕੇ ਆ, ਜਿਹੜਾ ਖਾਦ ਲੈ ਕੇ ਆ ਜਾਏ। ਕਿਉਂ ਜੀ? ਤੇ ਗੁਰੂ ਸਾਹਿਬ ਨੇ ਆਪੇ ਕਿਸੇ ਨਾ ਕਿਸੇ ਦਾਨੀ ਸੱਜਣ ਨੂੰ ਭੇਜ ਦੇਣਾ ਜੀ ਇੱਥੇ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਇਹ ਕਰਨ ਤੇ ਉਹ ਪਰਮਾਤਮਾ, ਉਹ ਵਾਹਿਗੁਰੂ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਸਾਰਾ ਕੁਝ ਹੋ ਰਿਹਾ ਹਨਾ।
ਸਾਹਿਬ ਕਰ ਰਹੇ ਆ ਸੋ।
ਪਰ ਜਿਹੜੇ ਸੱਜਣ ਆ ਰਹੇ ਨੇ ਲੋਕੇਸ਼ਨ ਤੇ ਕਿੰਨੀ ਦੂਰ ਚੱਲ ਕੇ, ਇੱਥੋਂ 50 ਕਿਲੋਮੀਟਰ ਮੇਰੇ ਹਿਸਾਬ ਨਾਲ 55 ਕਿਲੋਮੀਟਰ ਅੰਮ੍ਰਿਤਸਰ ਹੋਣਾ, ਬਿਲਕੁਲ ਜ਼ੀਰੋ ਲਾਈਨ ਤੇ ਆ ਲਾਸਟ ਪਿੰਡ।
ਤੋਂ ਆਏ ਜੀ। ਇਹ ਜਲੰਧਰ ਤੋਂ ਆਏ ਆ।
ਜਲੰਧਰ ਤੋਂ, ਫਿਰ ਇਹਨਾਂ ਨੂੰ 200 ਕਿਲੋਮੀਟਰ ਪੈ ਗਿਆ ਹੋਣਾ।
ਹਾਂ।
ਤੇ ਬਿਲਕੁਲ ਭਾਰਤ ਦਾ ਲਾਸਟ ਤੇ ਏਰੀਆ ਤੇ ਖਲੋਤੇ ਆ ਜ਼ਮੀਨ ਤੇ। ਇਹ ਬਿਨ ਚਿਰਾਗ ਪਿੰਡ ਆ, ਇਹ ਤੇ ਆਬਾਦੀ ਨਹੀਂ ਹੈਗੀ, ਪਿੰਡ ਜ਼ਮੀਨ ਆ। ਬਸ ਲਾਸਟ ਭਾਰਤ ਦੇ ਪਿੰਡ ਤੇ ਖਲੋਤੇ ਆ। ਇਹਨਾਂ ਦਾ ਧੰਨਵਾਦ ਕਰਦੇ ਆ, ਹੋਣਾ ਵੀ ਚਾਹੀਦਾ। ਜਿਹੜਾ ਏਡੀ ਦੂਰੋਂ ਚੱਲ ਕੇ ਆਉਂਦਾ, ਉਹਦਾ ਧੰਨਵਾਦ ਕਰੋ। ਜਿਹੜਾ ਅਸਲੀ ਕੰਮ ਕਰਾ ਰਿਹਾ, ਬਿਲਕੁਲ ਅਸਲੀ ਸੇਵਾ ਕਰ ਰਿਹਾ। ਇਹ 'ਚ ਕੋਈ ਕਿੰਤੂ ਪਰੰਤੂ ਨਹੀਂ ਵੀ ਉਹਨੂੰ ਰਾਸ਼ਨ ਵੱਧ ਵੰਡਿਆ ਗਿਆ, ਇਹਨੂੰ ਘੱਟ। ਇਹ ਜ਼ਮੀਨਾਂ ਪੱਧਰ ਹੋ ਰਹੀਆਂ, ਕੋਈ ਨਹੀਂ ਵੇਖਿਆ ਜਾ ਰਿਹਾ ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਈਸਾਈ ਆ, ਕੋਈ ਸਿੱਖ। ਇੱਕ ਬਸ ਜਿਹੜਾ ਬਾਬੇ ਨਾਨਕ ਵਾਲੀ ਪੈਲੀਆਂ ਬਰਾਬਰ ਕਰਕੇ ਦਿੱਤੀਆਂ ਜਾ ਰਹੀਆਂ ਨੇ।
ਵਾਹਿਗੁਰੂ, ਧੰਨਵਾਦ।
ਭਾਵੇਂ ਕੋਈ 2 ਕਿੱਲੇ ਵਾਲਾ, ਭਾਵੇਂ 5 ਕਿੱਲੇ ਵਾਲਾ।
ਤੁਹਾਡਾ ਵੀ ਵੀਰਿਓ ਧੰਨਵਾਦ ਆ, ਕਿਉਂਕਿ ਸਰਦਾਰ Gurdev Singh ਜੀ ਸਵੇਰ ਤੋਂ ਸ਼ਾਮਾਂ ਤੱਕ ਸੇਵਾਵਾਂ ਕਰਾਉਣੀਆਂ ਵੀ ਬੜੀਆਂ ਔਖੀਆਂ ਹੁੰਦੀਆਂ ਨਾ, ਘਰਾਂ ਦੇ ਵਿੱਚੋਂ ਟਾਈਮ ਕੱਢਣਾ ਵੀਰ ਮੇਰੇ ਆਪਣਾ ਹਨਾ, ਜਿੱਥੇ ਆਪਾਂ ਦਸਵੰਧ ਦੇ ਕੇ ਤੁਰ ਪਏ ਨੇ ਨਾ, ਦਸਵੰਧ ਦੇ ਵੀ ਵੀਰ ਸਾਰਾ ਦਿਨ ਦਿੰਦੇ ਆ ਜੀ, ਕਿਉਂਕਿ ਇਹ ਟਾਈਮ ਦਾ ਦਸਵੰਧ ਦੇ ਰਹੇ ਆ। ਟਰੈਕਟਰ ਲੈ ਕੇ ਆਏ ਆ, ਜਿਹਨੇ ਹੁਣ ਕਹਿ ਰਹੇ ਨਾ, ਕਹਿੰਦੇ ਟਰੈਕਟਰ ਜਿੰਨੇ ਮਰਜ਼ੀ ਲੈ ਲਓ, ਕਹਿੰਦੇ ਕਿ ਬਸ ਤੇਲ ਆਈ ਜਾਵੇ, ਸੰਗਤ ਸਹਿਯੋਗ ਕਰੀ ਜਾਵੇ ਤੇ ਟਰੈਕਟਰ ਅਸੀਂ ਰੋਜ਼ ਲੈ ਆਵਾਂਗੇ। ਸ਼ੁਕਰਾਨਾ।
ਉਸ ਵਾਹਿਗੁਰੂ ਨੇ ਸਭ ਕੁਝ ਕਰੀ ਜਾਣਾ, ਕਿਸੇ ਗੱਲ ਦੀ ਘਾਟ ਨਹੀਂ ਆਉਣੀ, ਕਿਉਂਕਿ ਇਹਨਾਂ ਦੀ ਮਿਹਨਤ ਵੀ ਸਦਕਾ ਸਭ ਕੁਝ ਹੈਗਾ, ਜਿੰਨਾ ਫਿਰ ਤੁਰ ਕੇ ਸਾਰਾ ਕਰ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ।
ਇੱਕ ਵਾਰੀ ਦੁਬਾਰਾ ਤੋਂ ਸਰਦਾਰ Gurdev Singh ਜੀ ਤੁਹਾਡਾ, ਤੁਹਾਡੇ ਸਾਰੇ ਪਰਿਵਾਰ ਦਾ ਸ਼ੁਕਰਾਨਾ।
ਇੰਨੀ ਵਾਰੀ ਨਹੀਂ ਕਰੋ।
ਨਹੀਂ ਜੀ, ਨਹੀਂ।
ਉਸ ਮਾਲਕ ਦਾ ਕਰਨਾ।
ਹਾਂ, ਉਹ ਵਸਦਾ ਜੀ, ਉਹ ਸੰਗਤ ਦੇ ਵਿੱਚ ਵਸਦਾ।
ਉਹ ਮੌਕਾ ਦੇਵੇ।
ਉਹ ਕਹਿੰਦੇ ਕਿ ਸੰਗਤ 'ਚ ਵਸ ਕੇ ਗੁਰੂ ਸਾਹਿਬ ਕਰਾਉਂਦੇ ਜੀ। ਸਾਰਿਆਂ ਦਾ ਧੰਨਵਾਦ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਜਿਹੜੇ ਵੀ ਅਕਾਲ ਚੈਨਲ ਨੂੰ, ਅਕਾਲ ਏਡ ਨੂੰ ਤੁਸੀਂ ਪਿਆਰ ਦਿੰਦੇ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਆਸ ਰੱਖਦੇ ਹਾਂ ਕਿ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ। ਸਾਡੇ ਸੇਵਾ ਕਾਰਜ ਨੇੜੇ ਆ ਕੇ ਵੇਖਿਓ, ਆਪਾਂ ਗਰਾਊਂਡ ਤੇ ਆਈਏ, ਲੈ ਕੇ ਆਉਣ ਦੀਆਂ ਜ਼ਿੰਮੇਵਾਰੀਆਂ ਸਾਡੀਆਂ ਹੁੰਦੀਆਂ ਵਾ। ਸਰਦਾਰ Gurdev Singh ਆਪ ਚੱਲ ਕੇ ਆਏ ਆ, ਇਹਨਾਂ ਵੀਰਾਂ ਦਾ ਧੰਨਵਾਦ ਆ। ਤੁਸੀਂ ਕਹੋਗੇ ਅਸੀਂ ਤੁਹਾਨੂੰ ਲੈ ਕੇ ਵੀ ਇਹਨਾਂ ਪਿੰਡਾਂ 'ਚ ਪਹੁੰਚਾਂਗੇ। ਆਇਆ ਕਰੋ, ਆਪ ਵੀ ਸੇਵਾ ਕਰਿਆ ਕਰੋ ਸਾਡੇ ਨਾਲ। ਜਿਹੜੇ ਤੁਸੀਂ ਦਸਵੰਧ ਦਿੰਦੇ ਹੋ, ਇਹਨਾਂ ਪਿੰਡਾਂ ਤੇ ਜ਼ਰੂਰ ਪਹੁੰਚਿਓ। ਵੱਡੇ ਪੱਧਰ ਦੀਆਂ ਸੇਵਾਵਾਂ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ। ਸਹਿਯੋਗ ਇਸੇ ਤਰ੍ਹਾਂ ਜਾਰੀ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।